ਦੱਸ ਕੁਝ ਹੋਇਆ ਕੀ ਆ?
ਦੱਸ ਦੇ ਹੁਣ।
ਗੱਲ ਦੀਦੀ ਕੁਛ ਵੀ ਨਹੀਂ ਹੋਈ, ਗੱਲ ਸਿਰਫ ਇੰਨੀ ਕੁ ਕੀਤੀ, ਇਹਨਾਂ ਨੇ ਮੈਨੂੰ ਜਿਹੜੀਆਂ ਚੀਜ਼ਾਂ ਕਿਹਾ ਸੀ ਨਾ ਕਿ ਉਹਨਾਂ ਨੂੰ ਕਹਿ ਦੇ ਕਿ ਤਮਾਨ ਤੇ ਆਹ ਚੀਜ਼ਾਂ ਲੈ ਕੇ ਆਉਣ, ਮੈਂ ਉਹ ਗੱਲ ਮੰਮੀ ਨੇ ਇੱਥੇ ਕਹਿ ਦਿੱਤੀ। ਇਸੇ ਗੱਲੋਂ ਮੇਰੇ ਨਾਲ ਬੋਲੀ ਜਾਂਦੇ ਕਿ ਤੂੰ ਆਪਣਾ ਨਾਮ ਲੈਣਾ, ਮੇਰਾ ਨਾਮ ਕਿਉਂ ਲਿਆ?
ਤੇ ਠੀਕ ਹੀ ਕਹਿਣ ਡਿਆ ਵਾ, ਤੈਨੂੰ ਕੀ ਲੋੜ ਸੀ ਅੱਗੇ ਸੋਲੇ ਦੇਣ ਦੀ ਜੇ ਉਹਨੇ ਤੇਰੇ ਨਾਲ ਗੱਲ ਕਰ ਹੀ ਦਿੱਤੀ? ਪਹਿਲੇ ਤੇ ਉਹ ਹੀ ਗਲਤ ਆ ਜਿਹੜਾ ਡਿਮਾਂਡਾਂ ਰੱਖਣ ਡਿਆ ਵਾ। ਘਰ 'ਚ ਖੁਸ਼ੀ ਦਾ ਮਾਹੌਲ ਆ ਤੇ ਖੁਸ਼ੀ 'ਚ ਬੋਲੋ, ਖੁਸ਼ੀ 'ਚ ਨੱਚਿਓ ਗਾਓ ਕੱਲ ਨੂੰ। ਤੇ ਤੁਸੀਂ ਤੇ ਪਤਾ ਨਹੀਂ ਕੀ ਕੁਝ ਕਰੀ ਜਾਣ ਡਏ ਜੇ, ਜਿੱਦਾਂ ਤੁਸੀਂ ਬਸ ਲੈਣ ਦੇਣ ਦੇ ਭੁੱਖੇ ਹੁੰਦੇ ਜੇ।
ਲੈਣ ਦੇਣ ਦੀ ਗੱਲ ਨਹੀਂ ਹੁੰਦੀ। ਆ ਵੇਖਿਆ ਸੀ ਨਾ ਗੋਦ ਭਰਾਈ ਤੇ ਵੀ ਜਿਹੜੇ ਰਿਸ਼ਤੇਦਾਰ ਇਕੱਠੇ ਹੋਏ ਸੀ।
ਵੇ ਮੇਰੀ ਗੱਲ ਸੁਣ, ਰਿਸ਼ਤੇਦਾਰਾਂ ਨੂੰ ਕਦੀ ਕੋਈ ਖੁਸ਼ ਕਰ ਸਕਿਆ ਵਾ?
ਤੇ ਯਾਰ
ਆਪਣੇ ਹਿਸਾਬ ਨਾਲ ਚੱਲੀਦਾ ਹੁੰਦਾ, ਨਾ ਕਿ ਦੁਨੀਆ ਦੇ ਹਿਸਾਬ ਨਾਲ ਚੱਲੀਦਾ ਵਾ। ਆ ਜੋ ਮਰਜ਼ੀ ਕਰ ਜਾਣ, ਹਾਂ, ਭਾਵੇਂ ਇੱਥੇ ਲੱਖ ਰੁਪਈਆ ਲਾ ਜਾਣ ਤੇ ਭਾਵੇਂ ਦੋ ਲੱਖ ਲਾ ਜਾਣ, ਕਿਸੇ ਨੇ ਖੁਸ਼ ਨਹੀਂ ਹੋਣਾ, ਲੋਕਾਂ ਨੇ ਫੇਰ ਗੱਲਾਂ ਕਰ ਜਾਣੀਆਂ ਵਾ।
ਉਹ ਭਾਬੀ, ਇਹ ਨਾ ਕਹਿਣ ਦੀਆਂ ਹੀ ਗੱਲਾਂ ਆਪਸ ਵਿੱਚ ਨਾ ਸੁਣਨ ਸੁਣਾਉਣ ਵਿੱਚ ਚੰਗੀਆਂ ਲੱਗਦੀਆਂ ਵਾ ਕਿ ਰਿਸ਼ਤੇਦਾਰਾਂ ਨੂੰ ਸਾਨੂੰ ਲੈਣਾ ਦੇਣਾ ਕੁਝ ਨਹੀਂ ਆ। ਜਦੋਂ ਚਾਰ ਰਿਸ਼ਤੇਦਾਰ ਇਕੱਠੇ ਹੁੰਦੇ ਨਾ, ਉਦੋਂ ਲੈਣਾ ਦੇਣਾ ਹੁੰਦਾ ਵਾ। ਉਹ ਵੇਖਦੇ ਆ ਕਿ ਅਗਲੇ ਨੇ ਜਿਨ੍ਹਾਂ ਨਾਲ ਵਿਆਹ ਕੀਤਾ ਵਾ ਕਿੰਨੀ ਕੁ ਹੈਸੀਅਤ ਹੈਗੀ ਉਹਨਾਂ ਦੀ।
ਤੇ ਸਹੀ ਕਹਿੰਦੇ ਤੇ ਹੈਗੇ ਸਾਹਿਲ, ਜੇ ਕਵਾਂਗੇ ਨੀ ਤਾਂ ਉਹ ਦੇਣਗੇ ਕਿੱਦਾਂ ਚੀਜ਼?
ਸਿਮਰਤ, ਮੈਂ
ਇਹੋ ਹੀ ਤਾਂ ਟਾਈਮ ਹੈ ਲੈਣ ਦਾ, ਹੋਰ ਕਦੋਂ ਲੈਣਾ? ਦਿਨ ਦਿਹਾੜ ਆਇਆ ਤੇ ਉਹਨਾਂ ਨੇ ਲੈਣਾ, ਅੱਗੋਂ ਪਿੱਛੋਂ ਥੋੜੀ ਲੈਣਾ, ਤੇ ਨਾ ਹੀ ਉਹਨਾਂ ਲੈ ਕੇ ਆਉਣਾ ਅੱਗੋਂ ਪਿੱਛੋਂ।
ਸਿਮਰਤ, ਇਹਨਾਂ ਦੋਵਾਂ ਦੀ ਗੱਲ ਤੇ ਮੇਰੇ ਸਮਝ ਚ ਆਉਂਦੀ ਆ, ਤੇਰੀ ਗੱਲ ਨਹੀਂ ਮੇਰੇ ਸਮਝ ਚ ਆਉਂਦੀ ਵੀ ਤੂੰ ਕੀ ਤੇਰਾ ਦਮ- ਦਿਲ ਦਿਮਾਗ ਆ। ਤੂੰ ਕਿਉਂ ਉਹਨਾਂ ਨੂੰ ਅੱਗੋਂ ਆਖੀ ਜਾਨੀ ਤੇ ਤੰਗ ਕਰੀ ਜਾਨੀ? ਤੈਨੂੰ ਮੈਂ ਕੱਲ ਪਰਸੋਂ ਵੀ ਸਮਝਾਇਆ ਸੀ ਕਿ ਸਿਮਰਤ ਏਦਾਂ ਨਾ ਕਰ, ਏਦਾਂ ਨਾ ਕਰ, ਨਾ ਉਹਨਾਂ ਨੂੰ ਵਿਚਾਰਿਆਂ ਨੂੰ ਕਹਿ, ਜੋ ਸਰੂ ਬਣੂਗਾ ਉਹ ਲੈ ਕੇ ਆ ਜਾਣਗੇ।
ਦੀਦੀ ਸਰਨ ਬਰਨ ਵਾਲੀ ਕਿਹੜੀ ਗੱਲ ਹੈ ਦੱਸ? ਚੀਜ਼ ਦੇਣੀ ਨਹੀਂ ਉਹਨਾਂ ਨੇ, ਹੁਣ ਨਹੀਂ ਦੇਣਾ ਤੇ ਕਦੋਂ ਦੇਣਾ ਵਾ?
ਨਾਲੇ ਹੁਣ ਨਾ ਤੁਸੀਂ ਕੋਈ ਆਪਣਾ ਸਟੇਸ਼ਨ ਨਾ ਫੜ ਲਿਓ, ਤੁਹਾਨੂੰ ਲੈਣ ਦੇਣ ਬਾਰੇ ਕੁਝ ਪਤਾ ਨਹੀਂ ਆ। ਅਸੀਂ ਜਿਵੇਂ ਘਰ ਚਲਾਉਣਾ ਨਾ ਉਵੇਂ ਚਲਾਉਣਾ ਵਾ।
ਹਾਂ,
ਨਾਲੇ ਦੀਦੀ ਤੁਸੀਂ ਸਾਡੀ ਗੱਲ 'ਚ ਨਾ ਬੋਲਿਆ ਕਰੋ, ਸਾਨੂੰ ਗੱਲ ਕਰ ਲੈਣ ਦਿਆ ਕਰੋ ਵੀ।
ਚਲ ਠੀਕ ਹੈ,
ਨਾ ਦੱਸ, ਲੈਣ ਦਾ ਟਾਈਮ ਆਇਆ ਤੂੰ ਮੰਗਣ ਡੇ, ਤੂੰ ਕਿਉਂ ਤੇਰੇ ਘਰ ਢਿੱਡ ਪੀੜ ਹੋਣ ਡੈ ਪਈ ਆ? ਤੂੰ ਕੋ ਜਰਿਆ ਨਹੀਂ ਗਿਆ ਕਿ ਮੰਗਦੀ ਉਹ ਆਪਣੀ ਮਾਂ ਕੋ ਮੰਗਣ ਦੀ, ਭਰਾ ਕੋ ਮੰਗਣ ਦੀ, ਤੂੰ ਕਿਉਂ ਬੋਲਦੀ ਵਿੱਚ? ਤੂੰ ਕਿਉਂ ਬੁਰੀ ਬਣਨ ਡਈ ਆ ਵਿੱਚ?
ਆਹੋ, ਨਾਲੇ ਜਿਨ੍ਹਾਂ ਨੇ ਲੈਣਾ ਦੇਣਾ ਉਹਨਾਂ ਦਾ ਕੁਝ ਹੈ ਨਹੀਂ, ਤੁਸੀਂ ਐਵੇਂ ਚੌਥੇ ਮਹੱਲਿਓਂ ਆ ਕੇ ਪ੍ਰਧਾਨ ਬਣੀ ਜਾਣ ਦੇ ਵਿੱਚ।
ਚਲੋ ਠੀਕ ਹੈ, ਜੇ ਤੁਹਾਡੇ ਸਾਰਿਆਂ ਦੀ ਇਹੋ ਹੀ ਸਲਾਹ ਵਾ ਤੇ ਮੈਂ ਕੌਣ ਹੁੰਨੀ ਵਿੱਚ ਬੋਲਣ ਵਾਲੀ? ਕਮ ਸੋ ਕਮ ਹੋਰ ਨਹੀਂ ਤੁਹਾਨੂੰ ਤੇ ਇਹਨੂੰ ਅਕਲ ਹੋਣੀ ਚਾਹੀਦੀ। ਜਦੋਂ ਇਹਦੀ ਮੱਤ ਤੇ ਪੜਦਾ ਪੈ ਗਿਆ ਤੇ ਮੈਨੂੰ ਕੀ ਲੋੜ ਆ ਬੋਲਣ ਦੀ? ਇਹਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਕਿ ਕੀ ਭਰਾ ਭਰਜਾਈ ਦੇ ਹਾਲਾਤ ਨੇ। ਜਦੋਂ ਇਹਨੂੰ ਨਹੀਂ ਸਮਝ ਲੱਗਦੀ ਤੇ ਫਿਰ ਕੋਈ ਗੱਲ ਨਹੀਂ, ਮੈਂ ਤੇ ਐਵੇਂ ਵਿੱਚ ਆਣ ਆਣ ਕੇ ਕਹਿ ਕਹਿ ਕੇ ਬੁਰੀ ਬਣਦੀ ਆ।
ਤੁਸੀਂ ਨਾ ਬੁਰੇ ਬਣਿਆ ਕਰੋ, ਠੀਕ ਆ ਨਾ? ਉਹਨੂੰ ਪਤਾ ਵਾ ਕਿ ਉਹਦੇ ਘਰ ਦੇ ਕੀ ਕਰ ਸਕਦੇ ਆ। ਤੁਹਾਡੀ ਭੂਆ ਵਾਂਗੂ ਥੋੜੀ ਨਾ ਕਿ ਜਿਹੜੀ ਚੂੜੀਆਂ ਲੈ ਆਈ ਸੀ।
ਆਹ ਵੇਖ, ਸੀਮਾ ਲਿਆਈ ਕਿੱਡੀਆਂ ਵੱਡੀਆਂ ਵੱਡੀਆਂ ਚੂੜੀ ਵੀ ਆ ਵੀ ਪਾ ਸਕਦੀ, ਤੇ ਇਹਦੀ ਭੂਆ ਕੀ ਲਿਆਈ? ਉਹ ਚਿੱਟੇ ਮੋਤੀ ਤੇ ਕਾਲੇ ਮੋਤੀ ਵਾਲੀ ਤੇਰੀ ਤਾਰ ਨਹੀਂ ਪਾਈ ਦੀ ਬੱਚੇ ਨੂੰ, ਉਹ ਲੈ ਕੇ ਉਹ ਪੰਜਾਹਾਂ ਰੁਪਈਆਂ ਸਾਰੀਆਂ ਆਈਆਂ ਹੋਣੀਆਂ।
ਮੰਮੀ ਜੀ, ਅੱਜ ਤੱਕ ਰੱਬ ਨੇ ਕੋਈ ਮੌਕਾ ਮੇਰੇ ਤੇ ਲਿਆਂਦਾ ਹੀ ਨਹੀਂ ਆ।
ਹੋਰ ਕੀ।
ਕਿ ਜਿਹੜੇ ਭੂਆ ਜੀ ਮੈਨੂੰ ਕੁਝ ਨਾ ਕੁਝ ਵਧੀਆ ਦਿੰਦੇ। ਇੱਕ ਵਾਰੀ ਮੌਕਾ ਆਉਣ ਦਿਓ, ਵੇਖਿਓ ਮੇਰੀ ਭੂਆ ਚਾਈ ਚਾਈ ਮੇਰੇ ਲਈ ਕੀ ਕੁਝ ਲੈ ਕੇ ਆਉਂਦੀ। ਪਤਾ ਉਹਨਾਂ ਨੂੰ ਕਿੰਨਾ ਚਾਅ ਵਾ। ਵਿਚਾਰਿਆਂ ਦੀ ਆਪ ਵੀ ਕੁੱਖ ਪਹਿਲੇ ਇਦਾਂ ਹੀ ਰਹੀ, ਗਾਂ ਰੱਬ ਨੇ ਮੈਨੂੰ ਵੀ ਇਦਾਂ ਹੀ ਰੱਖਿਆ। ਉਹ ਤੇ ਮੈਨੂੰ ਬੜੀ ਯਾਰ ਕਹਿੰਦੇ ਨੇ ਕਿ ਰੱਬ ਕਿਤੇ ਤੇਰੇ ਤੇ ਮਿਹਰ ਕਰੇ, ਉਹ ਤੇ ਮੈਂ ਜਿੰਨੇ ਜੋਗੀ ਹੈਗੀ ਆ ਨਾ, ਉਹ ਤੋਂ ਵੱਧ ਕਰੂੰਗੀ।
ਉਹ ਜਿੰਨੇ ਕਰਨਾ ਹੁੰਦਾ ਨਾ, ਉਹ ਮੌਕੇ ਨਹੀਂ ਵੇਖਦਾ।
ਵੇਲਾ ਸਿਮਰਤ,
ਜਿੰਨੇ ਕਰਨਾ ਨਾ, ਬਿਨਾਂ ਮੌਕੇ ਤੋਂ ਹੀ ਕਰ ਜਾਣਾ ਵਾ। ਇਹ ਤਾਂ ਬਹਾਨੇ ਹੁੰਦੇ ਆ।
ਪਤਾ ਨਹੀਂ ਸਾਹਿਲ, ਤੂੰ ਬੜਾ ਹੀ ਵਧੀਆ ਹੁੰਨਾ ਸੀ, ਅੱਜ ਕੱਲ੍ਹ ਪਤਾ ਨਹੀਂ ਤੂੰ ਕਿਹਦੀ ਬੋਲੀ ਬੋਲਣ ਲੱਗ ਗਿਆ ਹੈ। ਮੇਰੀ ਸਮਝ ਤੋਂ ਤੇ ਤੇਰੀਆਂ ਗੱਲਾਂ ਬਾਹਰ ਹੋ ਗਈਆਂ ਵਾ। ਜੇ ਮੈਂ ਰਣਜੀਤ ਨੂੰ ਕੁਝ ਕਹਿੰਨੀ ਆ, ਉਹ ਵੀ ਹੋਰ ਹੀ ਸਟੇਸ਼ਨ ਫੜ ਲੈਂਦੇ ਆ। ਜੇ ਮੈਂ ਤੈਨੂੰ ਕੁਝ ਕਹਿੰਨੀ ਆ ਤੇ ਤੂੰ ਵੀ ਹੋਰ ਹੀ ਗੱਲਾਂ ਕਰਦਾ ਅੱਗੋਂ।
ਤੇ ਫਿਰ
ਦੀਦੀ, ਉਹ ਜਿਹੜੀ ਵੀ ਗੱਲ ਕਰਨ ਦੇ ਨਾ, ਸਹੀ ਗੱਲ ਕਰਨ ਦੇ ਆ।
ਤੇ ਇਹ ਵੇਖ ਲਓ ਨਾ ਫਿਰ, ਜੇ ਸਾਰੇ ਤੁਹਾਨੂੰ ਹੀ ਕਹਿੰਦੇ ਆ ਤੇ ਗਲਤੀ ਤੁਹਾਡੇ 'ਚ ਹੋਊਗੀ। ਇਹ ਥੋੜੀ ਆ ਕਿ ਸਾਰੇ ਗਲਤ ਆ, ਤੁਸੀਂ ਸਹੀ ਜੇ।
ਪਾਤਾ ਨਾ ਭੂਆ ਨੇ ਫਰਕ।
ਚੱਲ ਭਰਾਵਾ, ਤੁਹਾਡੀ ਮਰਜ਼ੀ ਆ ਦੋਵਾਂ ਜੀਆਂ ਦੀ। ਮੇਰੀ ਤਾਂ ਸਮਝਾਉਣ ਨਾਲ ਹੀ ਵਾਹ ਸੀ ਕਿ ਉਹ ਵੀ ਘਰ ਆਪਣਾ ਵਾ ਤੇ ਇਹ ਵੀ ਆਪਣਾ ਵਾ, ਐਵੇਂ ਕਾਹਤੋਂ ਤੁਸੀਂ ਅਗਲੇ ਨੂੰ ਤੰਗ ਕਰਦੇ ਜੇ? ਨਾਲੇ ਮੈਨੂੰ ਸਮਝ ਨਹੀਂ ਲੱਗਦੀ ਸਿਮਰਤ, ਤੈਨੂੰ ਤੇ ਸਾਰੀ ਕੰਡੀਸ਼ਨ ਪਤਾ ਵਾ, ਫਿਰ ਵੀ ਤੂੰ ਭਰਾ ਭਾਬੀ ਨੂੰ ਤੰਗ ਕਰੀ ਜਾਣ ਡਈ ਏ। ਉਹਨਾਂ ਦੇ ਘਰ ਵੱਖਰਾ ਕਲੇਸ਼ ਪਿਆ ਹੋਣਾ ਵਾ, ਕਿਉਂਕਿ ਚਾਚੀ ਜੀ ਜਿਹੜੇ ਆ ਉਹ ਤੇਰੇ ਪੂਰਨਿਆਂ ਤੇ ਚੱਲਦੇ ਆ ਤੇ ਵੀਰੇ ਤੇ ਭਾਬੀ ਦੀ ਇੱਕ ਸਲਾਹ ਹੁੰਦੀ ਆ, ਤੇ ਤੈਨੂੰ ਏਦਾਂ ਚੰਗਾ ਲੱਗਦਾ ਉਹਨਾਂ ਦੇ ਘਰ ਕਲੇਸ਼ ਪਾ ਕੇ? ਆਪਾਂ ਤੇ ਖੁਸ਼ੀ ਦਾ ਮੌਕਾ ਸਾਡੇ ਤੇ ਆਇਆ ਵਾ, ਅਸੀਂ ਤੇ ਖੁਸ਼ੀ-ਖੁਸ਼ੀ ਚਾਈ ਚਾਈ ਸਾਰੇ ਵਿਹਾਰ ਕਰਨੇ ਆ। ਅੱਗੋਂ ਤੁਹਾਡੀ ਮਰਜ਼ੀ ਆ, ਤੁਹਾਡੇ 'ਚ ਹਮੇਸ਼ਾ ਮੈਂ ਗਲਤੀ ਹੁੰਦੀ ਆ।
ਦੀਦੀ, ਜਾਓ ਤੁਸੀਂ ਆਪਣਾ ਜਾ ਕੰਮ ਕਰੋ।
ਵੇਲਾ ਪਾਤਾ ਨਾ ਦੋਵਾਂ ਭੈਣਾਂ 'ਚ ਫਰਕ ਪਾਇਆ ਨਾ, ਪਤਾ ਲੱਗਾ ਕਿ ਨਹੀਂ ਅਜੇ ਵੀ ਲੱਗਾ? ਪਰੇ ਹੋ ਜਰਾ, ਮੈਂ ਤੈਨੂੰ ਚੰਗੀ ਤਰ੍ਹਾਂ ਸਮਝਾਵਾਂ, ਪਰੇ ਹੋ ਜਾਹਿਲ। ਵੇਖੋ ਪੁੱਤ, ਅਸੀਂ ਆਪਣੀ ਮਰਜ਼ੀ ਕਰਨੀ ਹੈ, ਉਹਦੇ ਕਿਆ ਆਪਾਂ ਕੁਛ ਨਹੀਂ ਕਰਨਾ। ਜੋ ਤੁਹਾਡਾ ਹੈ ਨਾ ਮਨ, ਆਪਾਂ ਦੇ ਦਿਨ ਰੋਜ਼-ਰੋਜ਼ ਨਹੀਂ ਆਉਣੇ। ਦਿਨ ਆਇਆ ਵਾ ਤਾਂ ਆਪਾਂ ਕੋਈ ਗੱਲ ਕਰਨ ਡਏ ਆ, ਤੇ ਜੇ ਆਪਾਂ ਇਹੋ ਕੁਛ ਵੇਂਦੇ ਰਵਾਂਗੇ ਤਾਂ ਆਪਾਂ ਕਦੋਂ ਲਵਾਂਗੇ, ਕਦੋਂ ਆਪਾਂ ਆਪਣੇ ਚਾਅ ਪੂਰੇ ਕਰਾਂਗੇ?
ਆਹੋ, ਦਿਨ ਤੇ ਚੰਗੇ ਮਾੜੇ ਚੱਲਦੇ ਰਹਿੰਦੇ ਆ। ਹੁਣ ਇਹ ਥੋੜੀ ਆ ਕਿ ਆਪਾਂ ਫੰਕਸ਼ਨ ਨਾ ਕਰੀਏ ਕੋਈ।
ਆ
ਨਾਲੇ ਤੁਹਾਨੂੰ ਪਤਾ ਵਾ, ਪਹਿਲਾ ਪਹਿਲਾ ਬੱਚਾ ਵਾ, ਜੇ ਇਹਦੇ ਵਿੱਚ ਵੀ ਆਪਾਂ ਕਰਾਂਗੇ ਨਾ ਇਦਾਂ ਤੇ ਫਿਰ ਚੰਗਾ ਨਹੀਂ ਲੱਗਦਾ। ਰਿਸ਼ਤੇਦਾਰਾਂ ਨੇ ਸਾਨੂੰ ਗੱਲਾਂ ਕਰਨੀਆਂ ਵਾ ਕਿ ਕੁੜੀ ਹੋਈ ਤਾਂ ਕਰਕੇ ਨਹੀਂ ਇਦਾਂ ਕੀਤਾ।
ਤਾਂ ਕਰਕੇ ਨਹੀਂ ਇਹਨਾਂ ਨੇ ਕੁਛ ਕੀਤਾ, ਤੇ ਉਹਨਾਂ ਨੂੰ ਨਾ ਕਰਨਗੇ ਵੀ ਕੁੜੀ ਹੋਈ ਤਾਂ ਨਹੀਂ ਪਾਉਣਾ ਹੋਏ।
ਤੇ ਮੈਂ ਤੇ ਇਹਦਾ ਹੀ ਸੋਚਣ ਡਿਆ ਸੀ ਕਿ ਮੰਨ ਲਓ ਹੁਣ ਸਾਡੇ ਰਿਸ਼ਤੇਦਾਰ ਆਉਣਗੇ, ਉਹਨਾਂ ਨੇ ਇਹੀ ਕਹਿਣਾ ਵਾ ਕਿ ਸਿਮਰਤ ਦੇ ਘਰਦਿਆਂ ਕੁਝ ਬਣਿਆ ਸਰਿਆ ਹੀ ਨਹੀਂ।
ਆ ਤੇ ਬਦਨਾਮੀ ਹੋਊਗੀ। ਤੇ ਤਾਂ ਹੀ ਤੈਨੂੰ ਆਖਿਆ ਵੀ ਆਪਣੀ ਮਰਜ਼ੀ ਨਾਲ ਜੋ ਕਹਿਣਾ ਹੀ ਕਰ ਲੈ, ਆਪਾਂ ਨਹੀਂ ਇਸੇ ਕਰਕੇ ਕਿਹਾ ਨਾ ਤੂੰ ਉਹਦਾ ਨਾਂ ਲਾਣਾ, ਆਪਣੀ ਮਰਜ਼ੀ ਨਾਲ ਕਹਿ ਪੁੱਤ।
ਤੈਨੂੰ ਪਤਾ ਜਦੋਂ ਆਪਾਂ ਤੁਮ ਉਹ ਗੋਦ ਭਰਾਈ ਕੀਤੀ ਸੀ, ਉਦੋਂ ਹੀ ਮੰਮਾ ਨਾਲ ਕਿੰਨੀਆਂ ਗੱਲਾਂ ਹੋਈਆਂ ਕਿ ਆਹ ਕੀ ਸੂਟ ਦਿੱਤੇ ਆ। ਤਾਂਹੀਓ ਮੈਂ ਤੇਰੇ ਨਾਲ ਗੱਲ ਕੀਤੀ ਸੀ ਕਿ ਹੁਣ ਆਪਣੇ ਘਰਦਿਆਂ ਨੂੰ ਸਮਝਾ ਦੇ।
ਸਾਹਿਲ, ਬਾਕੀ ਗੱਲ ਤੇ ਤੁਹਾਡੀ ਠੀਕ ਆ, ਪਰ ਯਾਰ ਤੁਸੀਂ ਤਾਂ ਉਦੋਂ ਵੀ ਕਹਿੰਦੇ ਗੋਦ ਭਰਾਈ ਤੇ ਕਿ ਰਿਸ਼ਤੇਦਾਰਾਂ ਨੇ ਆਉਣਾ ਵਾ, ਨਾ ਹੀ ਤੁਹਾਡਾ ਕੋਈ ਰਿਸ਼ਤੇਦਾਰ ਆ, ਨਾ ਹੀ ਤੁਸੀਂ ਕੋਈ ਟੈਂਟ ਲਵਾਇਆ ਤੇ ਨਾ ਹੀ ਕੋਈ ਖਰਚਾ ਦਾ ਤੁਸੀਂ ਦੱਸੀ ਜਾਂਦੇ ਜੇ।
ਯਾਰ ਵੇਖ ਸਿਮਰਤ, ਉਦੋਂ ਅਸੀਂ ਸਾਰਿਆਂ ਨੂੰ ਕਿਹਾ ਸੀ, ਪਰ ਤੈਨੂੰ ਵੀ ਪਤਾ ਉਦੋਂ ਗਰਮੀ ਕਿੰਨੀ ਜ਼ਿਆਦੀ ਸੀ। ਸਾਨੂੰ ਨਾ ਰਾਤੀ ਫੋਨ ਆ ਗਿਆ ਸੀ ਤੇ ਉਹ ਕਹਿੰਦੇ ਸੀ ਕਿ ਅਸੀਂ ਨਹੀਂ ਆਉਣਾ।
ਪਰ ਸਾਹਿਲ, ਸਾਰਿਆਂ ਨੂੰ ਹੀ ਮਨਾ ਕਰਤਾ ਸੀ?
ਉਹ ਦੱਸਾਂ ਕੀ ਆ, ਰਾਤੀ ਸਾਰਿਆਂ ਦੇ ਫੋਨ ਆ ਗਏ ਸੀ। ਤੈਨੂੰ ਪਤਾ ਵਾ ਟੈਂਟ ਵਾਲਿਆਂ ਨੂੰ ਵੀ ਅਸੀਂ ਸਾਰਾ ਕੁਝ ਸਾਈ ਵਗੈਰਾ ਦੇਤੀ ਸੀ। ਜਦੋਂ ਸਾਨੂੰ ਰਾਤੀ ਫੋਨ ਆ ਗਿਆ, ਅਸੀਂ ਫਿਰ ਸਾਰਿਆਂ ਨੂੰ ਮਨਾ ਕਰਤਾ ਕਿ ਨਾ ਆਇਓ, ਐਵੇਂ ਖਰਚਾ ਕਿਉਂ ਵਧਾਉਣਾ ਅਸੀਂ।
ਅੱਛਾ।
ਨਾਲੇ ਨਾ ਪੁੱਤ, ਅੱਜ ਕੱਲ੍ਹ ਟੈਲੀਫੋਨ ਜੋ ਹੈਗਾ, ਉਹ ਇੱਕ ਦੂਜੇ ਨੂੰ ਫੋਨ ਕਰਕੇ ਪੁੱਛ ਲੈ, ਤੂੰ ਜਾਣਾ ਫਲਾਣੀਏ, ਤੂੰ ਜਾਣਾ? ਨਹੀਂ ਮੈਂ ਨਹੀਂ ਜਾਣਾ, ਗਰਮੀ ਬੜੀ। ਫਿਰ ਉਹ ਵੀ ਕਹਿੰਦੇ ਨਹੀਂ ਮੈਂ ਨਹੀਂ ਜਾਣਾ, ਇਕੱਠੀਆਂ ਹੀ ਜਾਵਾਂਗੇ ਜਦੋਂ ਜਾਵਾਂਗੇ, ਤਾਂ ਨਹੀਂ ਉਹ ਆਏ।
ਅੱਛਾ, ਵੈਸੇ ਨਾ ਦੀਦੀ ਜਿਹੜੀ ਗੱਲ ਕਹਿੰਦੇ ਸੀ ਨਾ ਵੀਰੇ ਦੀ ਕੰਡੀਸ਼ਨ ਬਾਰੇ, ਸਹੀ ਕਹਿੰਦੇ ਸੀ। ਤੁਹਾਨੂੰ ਪਤਾ ਤੇ ਆ ਕਿ ਅਜੇ ਥੋੜਾ ਟਾਈਮ ਪਹਿਲਾਂ ਤੇ ਉਹ ਗੋਦ ਭਰਾਈ ਤੇ ਕਿੰਨਾ ਕੁਛ ਕਰਕੇ ਗਏ ਆ, ਤੇ ਹੁਣ ਫੇਰ ਇੱਕਦਮ ਹੀ ਉਹਨਾਂ ਦੇ ਵਜਨ ਪਾਦਾ ਤੇ ਫਿਰ ਉਹਨਾਂ ਲਈ ਵੀ ਸਹੀ ਨਹੀਂ ਨਾ। ਦੀਦੀ ਸਹੀ ਕਹਿੰਦੇ ਸੀ ਵੈਸੇ।
ਨਹੀਂ ਤੂੰ ਹੁਣ ਉਹਦੀਆਂ ਗੱਲਾਂ ਤੇ ਆ ਗਈ ਏਂ। ਪੁੱਤ ਮੈਨੂੰ ਥੋੜੀ ਕੁਛ ਮਿਲਣਾ, ਮੈਂ ਕਿਉਂ ਥੋੜੀ ਲੈਣਾ, ਤੇਰਾ ਹੀ ਬਣਨਾ ਪੁੱਤ।
ਹਾਂਜੀ।
ਨਾਲੇ ਮੰਮੀ ਇਹਨੂੰ ਸਮਝਾਓ ਕਿ ਇਹਦੀ ਭੈਣ ਕੀ ਚਾਹੁੰਦੀ ਆ। ਉਹ ਕਿਤੇ ਖੁਸ਼ ਹੋਊਗੀ ਕਿ ਤੇਰੀ ਸੋਭਾ ਹੋਊਗੀ ਚਾਰ ਪੰਜ ਰਿਸ਼ਤੇਦਾਰਾਂ ਦੇ ਵਿੱਚ?
ਆਹ
ਉਹਨੂੰ ਤੇ ਇਹ ਆ ਕਿ ਮੇਰੇ ਤੋਂ ਨੀਵੀਂ ਬਣ ਕੇ ਰਵੇ, ਜਿਵੇਂ ਮੈਂ ਵਾਂ ਉਵੇਂ ਰਹਿਣ। ਮੰਨ ਲੈ ਇਹੀ ਤੇਰੇ ਘਰ ਦੇ ਚੰਗਾ ਕਰਨਗੇ, ਰਿਸ਼ਤੇਦਾਰਾਂ ਨੇ ਤੇ ਇਹੀ ਕਹਿਣਾ ਨਾ ਕਿ ਸਿਮਰਤ ਦੇ ਘਰਦਿਆਂ ਨੇ ਇਹ ਕੀਤਾ ਉਹ ਕੀਤਾ।
ਹਾਂਜੀ।
ਇਹੀ ਚਾਹੁੰਦੀ ਉਹ ਤੇ ਤੂੰ ਉਹਨੂੰ ਕਾਮਯਾਬ ਕਰੀ ਜਾਨੀ ਆ।
ਅੱਛਾ।
ਇਹਨੂੰ ਕੁਛ ਪਤਾ ਹੀ ਨਹੀਂ ਲੱਗਦਾ ਤੇ ਦਿਮਾਗ ਨਾਲ ਵੀ ਸੋਚਿਆ ਕਰ ਪੁੱਤ ਥੋੜਾ ਬਹੁਤਾ।
ਮੈਂ ਤਾਂਹੀਓ ਕਹਿੰਦਾ ਥੋੜਾ ਆਪਣਾ ਵੀ ਦਿਮਾਗ ਚਲਾ ਲਿਆ ਕਰ।
ਮੈਂ ਕੁਛ ਲੈਣਾ ਨਹੀਂ, ਤੁਹਾਡਾ ਹੀ ਬਣਨਾ। ਤੇ ਨਾਲੇ ਇਹ ਦਿਨ ਬਾਰ-ਬਾਰ ਥੋੜੀ ਆਉਂਦੇ ਆ ਵੀ ਇਹ ਬਾਰ-ਬਾਰ ਆਉਣੇ ਆ।
ਹਾਂਜੀ ਮੰਮੀ, ਇਹ ਵੀ ਗੱਲ ਤੁਹਾਡੀ ਸਹੀ ਹੈ।
ਉਤਾਰ ਚੜ੍ਹਾਅ ਤਾਂ ਹੁੰਦਾ ਹੀ ਰਹਿੰਦਾ ਜ਼ਿੰਦਗੀ 'ਚ।
ਵੇਖ, ਸਾਡਾ ਤੇ ਸਮਝਾਉਣਾ ਫਰਜ਼ ਸੀ, ਹੁਣ ਵੇਖ ਲੈ ਜਿਵੇਂ ਤੈਨੂੰ ਸਹੀ ਲੱਗੇ।
ਨਹੀਂ ਸਾਹਿਲ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਸਹੀ ਆ।
ਅਸੀਂ ਨਹੀਂ ਕੁਝ ਕਿਹਾ, ਤੂੰ ਆਪਣੇ ਦਿਮਾਗ ਨਾਲ ਸੋਚ। ਇੰਨਾ ਕੁ ਦਿਮਾਗ 'ਚ ਤੇਰਾ ਵੀ ਹੈਗਾ ਵਾ ਕਿ ਤੂੰ ਆਪਣੀ ਚਾਰ ਰਿਸ਼ਤੇਦਾਰਾਂ ਵਿੱਚ ਬੇਇੱਜ਼ਤੀ ਕਰਾਉਣੀ ਆ ਕਿ ਇੱਜ਼ਤ ਬਣਾਉਣੀ ਆ।
ਹਾਂਜੀ।
ਵੇਲਾ ਸਾਹਿਲ ਜੋ ਕੁਛ ਕਹਿਣ ਡਿਆ ਸਹੀ ਕਹਿਣ ਡਿਆ, ਤੇ ਤੇਰੀ ਮਰਜ਼ੀ ਆ, ਜੇ ਤੂੰ ਇੱਜ਼ਤ ਕਰਾਉਣੀ ਆ ਤੇ ਕਰ ਲਾ, ਨਹੀਂ ਕਰਾਉਣੀ ਤੇਰੀ ਮਰਜ਼ੀ। ਸਾਨੂੰ ਕਿਹੜਾ ਪਤਾ ਇਹ 'ਚੋਂ ਕੁਛ ਮਿਲਣਾ। ਤੇਰਾ ਜੀ ਕਰਦਾ ਸਾਥ ਕਹਿ ਲਾ, ਨਹੀਂ ਜੀ ਕਰਦਾ ਨਾ ਕਹਿ, ਸਾਡੇ ਵੱਲੋਂ ਹੱਥ ਖੜੇ ਆ।
ਆ ਮੰਮੀ ਦਾ ਕੀ ਆ, ਜਿਵੇਂ ਗੋਦ ਭਰਾਈ ਤੇ ਗੱਲਾਂ ਸੁਣੀਆਂ ਵਾ, ਹੁਣ ਵੀ ਸੁਣ ਲੈਣਗੇ।
ਆਹ ਉੱਦਾਂ ਸੁਣ ਲਾਂਗੇ, ਅਸੀਂ ਜ਼ਰੂਰ ਆਪਣੀ ਬੇਇੱਜ਼ਤੀ ਕਰਾਉਣੀ ਆ।
ਨਹੀਂ ਨਹੀਂ, ਕੋਈ ਨਾ, ਮੈਂ ਮੰਮੀ ਨਾਲ ਇੱਕ ਵਾਰੀ ਫਿਰ ਗੱਲ ਕਰੂੰਗੀ।
ਜੇ ਤੇ ਸਮਝ ਗਈ ਤੇ ਠੀਕ ਹੈ, ਨਾ ਸਮਝੀ ਹਾਂ
ਸਮਝ ਗਈ ਨਹੀਂ ਮੰਮੀ, ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਵਾ ਨਾ, ਇਹਦੇ ਪੱਲੇ ਪੈ ਗਈਆਂ ਲੋ।
ਪੈ ਗਈਆਂ ਤੇ ਫਿਰ ਹੋ ਜਾਊਗਾ। ਪੁੱਤ ਗੋਦ ਭਰਾਈ ਤੇ ਤੇ ਆਪਾਂ ਸਾਰ ਲਿਆ, ਤੇ ਹੁਣ ਆਪਾਂ ਕੀ ਕਵਾਂਗੇ?
ਮੰਮੀ ਜੋ ਗੋਦ ਭਰਾਈ ਤੇ ਕੀਤਾ ਸੀ, ਹੁਣ ਵੀ ਉਹੀ ਕਰ ਲਾਂਗੇ।
ਉਦੋਂ ਤੇ ਗਰਮੀ ਸੀ
ਹੁਣ ਕਹਿ ਦਿਆਂਗੇ ਬਾਰਿਸ਼ਾਂ ਹੁੰਦੀਆਂ ਸੀ।
ਤਾਂ ਨਹੀਂ ਆਏ।
ਹਾਂ।
ਲੈ ਬਣ ਗਈ ਗੱਲ ਫਿਰ ਕੇ, ਠੀਕ ਆ, ਮੌਜਾਂ ਹੀ ਮੌਜਾਂ ਫਿਰ। ਸਾਹਿਲ ਉਹਦੇ ਨਾਲ ਗੱਲ ਕਰ ਲਈ ਕਿ ਦੋ ਚਾਰ ਸੂਟ ਵੱਧ ਹੀ ਆਉਣ, ਕਿਉਂਕਿ ਆਏ ਗਏ ਕਈ ਹੋਣੇ ਆ ਜਿਨ੍ਹਾਂ ਨੂੰ ਦੇਣੇ ਪੈਣੇ ਆ।
ਮੰਮੀ ਦੋ ਚਾਰ ਕਿਉਂ, ਮੈਂ ਤੇ ਉਹਨੂੰ ਕਹੂੰਗਾ ਛੇ ਸੱਤ ਸੂਟ ਵੱਧ ਲੈ ਕੇ ਆਈ।
ਤੇ ਫਿਰ ਦਸ ਹੀ ਕਹਿ ਦੇ ਸਿੱਧੇ, ਚੱਲ ਕੋਈ ਨਾ ਕੋਈ ਆਇਆ ਹੀ ਰਹਿਣਾ,
ਕਹਿ ਦੂੰਗਾ ਮੰਮੀ, ਟੈਨਸ਼ਨ ਨਾ ਲਓ ਕਿਸੇ ਚੀਜ਼ ਦੀ। ਠੀਕ ਆ, ਮੈਂ ਵੇਖਾਂ ਹੁਣ ਕਰਨ ਦੀ ਆਪਣੀ ਮਾਤਾ ਨਾਲ ਗੱਲ ਕਿ ਨਹੀਂ।
ਆਪੇ ਕਰੂਗੀ।
ਵੇਖਾਂ ਤਾਂ ਸਹੀ।
ਚੱਲ ਇਹ ਖੁਸ਼ ਆ ਤੇ ਮੈਂ ਵੀ ਖੁਸ਼ ਆ, ਮੈਂ ਚੋਂ ਕੀ ਲੈਣਾ ਵਾ? ਬੱਚੇ ਦੋਵੇਂ ਖੁਸ਼ ਆ ਤੇ ਮੈਂ ਖੁਸ਼ ਆ। ਆਪਣੇ ਬੱਚਿਆਂ ਦਾ ਮੈਂ ਨਹੀਂ ਸੋਚਣਾ ਤੇ ਕਿੰਨੇ ਸੋਚਣਾ? ਮੈਂ ਹੀ ਸੋਚਣਾ ਨਾ, ਕਿਉਂਕਿ ਮੇਰੇ ਘਰ ਦਾ ਖਰਚਾ ਬਚੂਗਾ। ਮੈਂ ਜ਼ਰੂਰ ਪੈਸਾ ਧੇਲਾ ਲਾਉਣਾ, ਉਧਰੋਂ ਤੈਨੂੰ ਸੂਟ ਆਉਣੇ ਹੀ ਆਉਣੇ ਆ, ਲੀੜਾ ਕੱਪੜਾ ਆਉਣਾ, ਸਮਾਨ ਆਉਣਾ, ਦਸ ਵੱਧ ਆ ਜਾਣਗੇ ਤੇ ਕਿਹੜੀ ਗੱਲ ਹੈ, ਫਿਰ ਮੈਂ ਆਪੇ ਦੇ ਲੈ ਜਾਊਂ, ਮੇਰਾ ਤੇ ਬਾਜੂ ਨਾ ਕੁਛ। ਮੈਂ ਜ਼ਰੂਰ ਆਪਣੇ ਘਰੋਂ ਖਰਚਾ ਕਰਨਾ ਵਾ। ਆਪਣੇ ਘਰ ਨੂੰ ਮੈਂ ਆਪ ਹੀ ਸਿਆਣੀ ਹੋਣਾ ਨਾ, ਮੈਨੂੰ ਬਾਹਰੋਂ ਥੋੜੀ ਕਿਸੇ ਨੇ ਅਕਲ ਦੇਣ ਆਉਣੀ ਆ, ਮੈਨੂੰ ਆਪੇ ਹੀ ਅਕਲ ਆਉਣੀ ਆ। ਚੱਲ ਮੈਂ ਕਿਹੜੇ ਵਰਤਨੇ ਆ ਦੇਣੇ ਕਿਸੇ ਨੂੰ, ਨਾ ਚਾਚੀਆਂ ਨੂੰ ਦੇਣਾ, ਨਾ ਮਾਸੀਆਂ ਨੂੰ ਦੇਣੇ, ਕਿਸੇ ਨੂੰ ਨਹੀਂ ਦੇਣੇ। ਉਹ ਸੂਟ ਘਰੇ ਹੀ ਰਹਿਣੇ ਆ, ਘਰੇ ਹੀ ਰੱਖਣੇ ਮੈਂ।
ਪਤਾ ਨਹੀਂ ਦਾ ਕੁੜੀ ਦਾ ਕੀ ਦਿਮਾਗ ਹੈ, ਮੇਰੀ ਸਮਝ ਤੋਂ ਤੇ ਬਾਹਰ ਆ।
ਤੁਸੀਂ ਇੱਥੇ? ਸੁਖਮਨ ਕਿੱਥੇ ਆ?
ਤੇਰੇ ਜੀਜੂ ਨੇ ਚੁੱਕੀ ਆ ਦੋ ਮਿੰਟ, ਮੈਂ ਦੁੱਧ ਪਿਆਤਾ ਉਹਨੂੰ ਤੇ ਸੌਣ ਡਈ ਸੀ ਹੁਣ, ਤੇ ਉਹ ਮੈਨੂੰ ਆਂਦੇ ਦੋ ਕੁ ਮਿੰਟ ਮੈਨੂੰ ਫੜਾ, ਇਹਨੇ ਸੌਂ ਜਾਣਾ ਤੇ ਫੇਰ ਨਹੀਂ ਖੇਡਦੀ ਮੇਰੇ ਨਾਲ। ਉਹ ਦੋ ਮਿੰਟ ਚੁੱਕੀ ਉਹਨਾਂ ਨੇ, ਚੁੱਕ ਲੈਂਦੇ ਘੜੀ, ਬਹਿ ਜਾ।
ਪਰ ਦੱਸ ਤੇ ਦਿੰਦੇ ਤੁਸੀਂ ਮੈਨੂੰ।
ਅਸੀਂ ਕਿਹੜਾ ਉੱਪਰ ਆ ਸਿਮਰਤ, ਸਾਡੀ ਵੀ ਉਹ ਕੁਝ ਲੱਗਦੀ ਆ। ਦੂਜੀ ਗੱਲ, ਸਾਰਿਆਂ ਸਾਹਮਣੇ ਕੀ ਤਮਾਸ਼ਾ ਲਾਇਆ ਤੂੰ, ਮੈਨੂੰ ਇਹ ਦੱਸ ਪਹਿਲੇ। ਮੈਂ ਤੇਰੇ ਵਾਸਤੇ ਤੇ ਪਰਿਵਾਰ ਵਾਸਤੇ ਹੀ ਉੱਥੇ ਕਹਿੰਨੀ ਆ ਕਿ ਇੱਥੇ ਜਿਹੜੀ ਗੱਲ ਨਹੀਂ ਉਹ ਸਾਫ਼ ਜ਼ਾਹਿਰ ਕਰ ਦਿੰਨੀ ਆ। ਆ ਕਈ ਗੱਲਾਂ ਆਪਣੇ ਪੇਕਿਆਂ ਦੀਆਂ ਪਰਦੇ ਵਾਲੀਆਂ ਹੁੰਦੀਆਂ ਵਾ। ਜੋ ਵੀ ਆਪਣੇ ਭਰਾ ਭਾਬੀ ਆ, ਸਾਨੂੰ ਪਤਾ ਉਹਨਾਂ ਦੀ ਕਿੰਨੀ ਕੁ ਕਪੈਸਿਟੀ ਆ, ਕਿੰਨੇ ਕੁ ਜੋਗੇ ਆ। ਤੂੰ ਤੇ ਆਪ ਉਹਨਾਂ ਨਾਲ ਰਲ ਕੇ ਤੇ ਆਨੀ ਆ ਵੀ ਦੇ ਦੋ ਤੇ ਉਹ ਵੀ ਦੇ ਦੋ। ਤੂੰ ਸਗੋਂ ਉਹਨਾਂ ਦੀ ਸਪੋਰਟ ਕਰਨੀ ਆ, ਸਗੋਂ ਇਹਨਾਂ ਦਾ ਮੂੰਹ ਭੰਨ ਵੀ ਇੰਨਾ ਕਾਹਤੋਂ ਮੰਗਣ ਡਏ ਜੇ ਕੁੜੀ ਤੁਹਾਡੇ ਘਰ ਹੋਈ ਆ ਤੇ ਜਸ਼ਨ ਤੁਸੀਂ ਮਨਾਓ, ਲੀੜਾ ਕੱਪੜਾ ਤੁਸੀਂ ਜ਼ਿਆਦਾ ਦਿਓ ਜਿਹੜਾ ਬਾਹਰ ਅੰਦਰ ਦੇਣਾ ਵਾ। ਉਹਨਾਂ ਦੀ ਜੋ ਹੈਸੀਅਤ ਆ ਉਹ ਲੈ ਆਉਣਗੇ। ਤੂੰ ਤੇ ਆਪ ਅੱਗੇ ਪ੍ਰਧਾਨ ਬਣੀ ਫਿਰਨ ਡਈ ਆ।
ਦੀਦੀ, ਇਹ ਕੀ ਮਤਲਬ ਹੋਇਆ ਕਿ ਕੁੜੀ ਉਹਨਾਂ ਵੱਲ ਹੋਈ? ਕੀ ਗੱਲ, ਮੈਂ ਕੁਛ ਨਹੀਂ ਲੱਗਦੀ ਕੁੜੀ ਦੀ?
ਸਿਮਰਤ ਸਮਝਦੀ ਨਹੀਂ ਪਈ ਪੁੱਤ, ਕੁੜੀ ਦੀ ਤੂੰ ਲੱਗਦੀ ਆ, ਤੂੰ ਕੁੜੀ ਦੀ ਮਾਂ ਵਾ, ਮੈਂ ਵੀ ਮਾਂ ਵਾਂ ਕੁੜੀ ਦੀ। ਇਹ ਗੱਲ ਨਹੀਂ ਹੈਗੀ, ਗੱਲ ਸਮਝਣ ਦੀ ਕੋਸ਼ਿਸ਼ ਕਰ। ਨਹੀਂ ਘਰਦਿਆਂ ਨੂੰ ਇੰਨਾ ਜ਼ੋਰ ਪਾਈਦਾ ਹੁੰਦਾ, ਕੁੜੀਆਂ ਏਦਾਂ ਜ਼ੋਰ ਨਹੀਂ ਪਾਉਂਦੀਆਂ ਵੀ ਆਹ ਚੀਜ਼ ਲੈ ਕੇ ਆਇਓ, ਉਹ ਲੈ ਕੇ ਆਇਓ।
ਦੀਦੀ, ਮੈਨੂੰ ਨਾ ਸਾਰੀਆਂ ਗੱਲਾਂ ਦੀ ਸਮਝ ਲੱਗਣ ਦਿਆ ਪਈ ਹੁਣ ਕਿ ਤੁਸੀਂ ਕੀ ਚਾਹੁੰਦੇ ਜੀ। ਮੈਨੂੰ ਤੁਹਾਡੀ ਸਾਰੀ ਗੇਮ ਦਾ ਪਤਾ ਲੱਗਣ ਦਿਆ ਪਿਆ ਵਾ।
ਕੀ ਮਤਲਬ ਤੇਰਾ ਸਿਮਰਤ?
ਮਤਲਬ ਦੀਦੀ ਸਾਫ਼ ਹੀ ਆ, ਤੁਸੀਂ ਇਹੋ ਚਾਹੁੰਦੇ ਜੇ ਨਾ ਕਿ ਰਿਸ਼ਤੇਦਾਰਾਂ ਵਿੱਚ ਇਹੋ ਲੱਗੇ ਕਿ ਇਹਦਾ ਤੇ ਵੱਡੀ ਦਾ ਕੁਛ ਆਇਆ ਨਹੀਂ ਆ ਤੇ ਨਿੱਕੀ ਦਾ ਵੀ ਨਾ ਕੁਛ ਉਹਨਾਂ ਨੂੰ ਦਿਖੇ ਕਿ ਇਹਦਾ ਵੀ ਨੀ ਕੁਛ ਆਇਆ, ਤੇ ਸਾਰੇ ਰਿਸ਼ਤੇਦਾਰ ਮੈਨੂੰ ਪਿਆਰ ਕਰਦੇ, ਤੁਹਾਨੂੰ ਨਹੀਂ ਕਰਦੇ। ਸਾਡਾ ਤਾਂ ਸਾਰੇ ਇਸੇ ਗੱਲ ਦਾ ਹੀ ਆ।
ਨਾ ਕਿਉਂ ਰਿਸ਼ਤੇਦਾਰ ਮੈਨੂੰ ਕਿਉਂ ਨਹੀਂ ਪਿਆਰ ਕਰਦੇ? ਨਾਲੇ ਆ ਘਰ ਸਾਡੇ ਦੋ ਅਲੱਗ-ਅਲੱਗ ਆ, ਇੱਕ ਘਰ ਆ, ਉਹ ਭਰਾ ਭਾਬੀ ਤੇਰੇ ਤੇ ਉਹ ਮੇਰੇ। ਸਾਡਾ ਦੋਨਾਂ ਦਾ ਫਰਜ਼ ਆ ਉਹਨਾਂ ਨੂੰ ਸਮਝਣਾ ਤੇ ਆਪਣੇ ਘਰ ਵੱਲ ਵੇਖਣਾ।
ਨਾ ਨਾ ਦੀਦੀ, ਇਹ ਵੀ ਗੱਲ ਤੇ ਤੁਸੀਂ ਨਾ ਪਿੱਛੇ ਜੇ। ਇਹ ਤੁਹਾਨੂੰ ਵੀ ਪਤਾ ਵਾ ਕਿ ਮੰਮੀ ਨੇ ਮੈਨੂੰ ਕੀ ਕੁਛ ਦਿੱਤਾ ਤੇ ਤੁਹਾਨੂੰ ਕੀ ਨਹੀਂ ਦਿੱਤਾ।
ਕੀ ਮਤਲਬ ਤੇਰਾ?
ਦੀਦੀ, ਉਹ ਭਰਾ ਭਰਜਾਈ ਨਾ ਮੇਰੇ ਆ ਤੇ ਤੁਹਾਡੇ ਨਹੀਂ। ਇਹ ਤੁਹਾਨੂੰ ਵੀ ਪਤਾ ਵਾ ਕਿ ਤੁਹਾਡੇ ਮਤਰੇਏ ਭਰਾ ਭਰਜਾਈ ਆ ਉਹ, ਤੇ ਸਾਰੀ ਗੱਲ ਨਾ ਮੇਰੇ ਵੱਲ ਹੀ ਆਉਣੀ ਆ। ਇਹ ਮੰਮੀ ਮੇਰੇ ਵੱਲ ਦੀ ਗੱਲ ਕਰਦੇ ਆ, ਇਹ ਗੱਲ ਤੁਹਾਨੂੰ ਵੀ ਪਤਾ ਆ।
ਸਿਮਰਤ, ਚੱਲ ਤੇਰੇ ਭਰਾ ਭਰਜਾਈ ਸਹੀ, ਤਾਂ ਹੀ ਤੂੰ ਉਹਨਾਂ ਦਾ ਬੜਾ ਜ਼ਿਆਦਾ ਸੋਚਣ ਡਈ ਹੈ, ਹਨਾ?
ਦੀਦੀ ਸੋਚਦੀ ਆ, ਮੇਰਾ ਭਰਾ ਆ, ਮੈਨੂੰ ਪਤਾ ਵਾ ਉਹਦੇ ਲਈ ਮੈਂ ਕਿੱਥੇ ਸੋਚਣਾ ਤੇ ਕਿੱਥੇ ਨਹੀਂ ਸੋਚਣਾ, ਠੀਕ ਹੈ ਨਾ?
ਅੱਛਾ।
ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ। ਨਾਲੇ ਮੈਨੂੰ ਇੰਨਾ ਵੀ ਪਤਾ ਆ ਉਹ ਕਿੱਥੋਂ ਤੱਕ ਮੇਰੇ ਲਈ ਕਰ ਸਕਦੇ ਤੇ ਕਿੱਥੋਂ ਤੱਕ ਉਹਨਾਂ ਨਹੀਂ ਪਹੁੰਚ ਪੈਂਦੀ। ਇਹ ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ।
ਹਾਂ, ਮੈਨੂੰ ਪਤਾ ਇਸ ਗੱਲ ਦਾ ਸਿਮਰਤ, ਮੈਨੂੰ ਪਤਾ ਵਾ ਕਿ ਭਰਾ ਭਰਜਾਈ ਤੇਰੇ ਆ। ਚੱਲ ਮੈਂ ਤੇ ਉਹਨਾਂ ਨੂੰ ਸਮਝਦੀ ਆ ਨਾ, ਉਹ ਮੇਰੇ ਨਾਲ ਪਿਆਰ ਵੀ ਕਰਦੇ ਆ। ਚੱਲ ਤੇਰੀ ਗੱਲ ਮੰਨ ਲੈਨੀ ਕਿ ਉਹ ਤੇਰੇ ਆ, ਮੇਰੇ ਕੁਝ ਨਹੀਂ ਲੱਗਦੇ। ਤੂੰ ਤਾਂ ਉਹਨਾਂ ਬਾਰੇ ਜ਼ਿਆਦਾ ਸੋਚਣ ਡਈ ਆ। ਪਤਾ ਨਹੀਂ ਤੂੰ ਕਿਹੜੀ ਬੱਲੇ ਬੱਲੇ 'ਚ ਪਈ ਆ। ਆ ਰਿਸ਼ਤੇਦਾਰਾਂ ਕੋ ਬੱਲੇ ਬੱਲੇ ਕਰਾ ਕੇ ਤੂੰ ਕੀ ਕਰਨੀ ਆ? ਜਿਹੜੀਆਂ ਭਰਾ ਦੀਆਂ ਬੋਦੀਆਂ ਉੱਥੇ ਵਲੀਆਂ ਜਾਣੀਆਂ ਵਾ, ਤੂੰ ਖੇ ਪਿਆਰ ਕਰਦੀ ਆਪਣੇ ਭਰਾ ਨਾਲ?
ਉਹ ਦੀਦੀ, ਇੰਨੇ ਤੇ ਉਹ ਬੱਚੇ ਹੈ ਨਹੀਂ ਕਿ ਜਿੱਥੇ ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿ ਉਹਨਾਂ ਨੇ ਕਿਹੜੀ ਚੀਜ਼ ਮੈਨੂੰ ਦੇਣੀ ਹੈ ਤੇ ਕਿਹੜੀ ਚੀਜ਼ ਨਹੀਂ ਦੇਣੀ। ਇਹ ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ।
ਨਹੀਂ ਜਦੋਂ ਫਾਹ ਦਿਓਗੇ ਨਾ, ਜਿੱਦਾਂ ਮੰਮੀ ਹੁਣੀ ਫਾਹ ਦੇਂਦੇ ਆ ਨਾ, ਤੇ ਸਾਹਿਲ ਤੇ ਤੂੰ ਰਲ ਕੇ ਦੇਂਦੇ ਜੇ, ਉਹ ਵਿਚਾਰਾ ਜਿੱਥੇ ਧੀ ਦਿੱਤੀ ਆ ਨਾ, ਲੈ ਕੇ ਆਊਗਾ ਸਾਰਾ ਕੁਝ।
ਦੀਦੀ ਤੁਸੀਂ ਨਾ ਚੁੱਪ ਕੀਤੇ ਰਹੋ, ਤੁਸੀਂ ਐਵੇਂ ਨਾ ਬੋਲੀ ਜਾਓ। ਮੈਨੂੰ ਸਾਰਾ ਪਤਾ ਲੱਗਣ ਦਿਆ ਵਾ ਕੀ ਚੰਗਾ ਵਾ ਤੇ ਕੀ ਮਾੜਾ।
ਸਿਮਰਤ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਤੂੰ ਹਮੇਸ਼ਾ ਇਹ ਕਿਉਂ ਸੋਚਦੀ ਆ ਕਿ ਮੈਂ ਤੇਰਾ ਬੁਰਾ ਚਾਹੁੰਦੀ ਆ? ਵੇਖ, ਤੂੰ ਜੋ ਕਹਿੰਨੀ ਆ ਨਾ, ਮੈਨੂੰ ਤੇਰੀਆਂ ਗੱਲਾਂ ਦਾ ਗੁੱਸਾ ਨਹੀਂ ਆਉਂਦਾ। ਇਹ ਤੂੰ ਅੱਜ ਦੀਆਂ ਨਹੀਂ ਕਰਦੀ, ਇਹ ਤੂੰ ਬੜੇ ਚਿਰ ਦੀਆਂ ਕਰਦੀ ਆ ਕਿ ਤੇਰਾ ਭਰਾ ਭਰਜਾਈ ਵੀ ਨਹੀਂ ਆ ਤੇ ਮੇਰੀ ਮਾਂ ਵੀ ਤੇਰੀ ਕੁਝ ਨਹੀਂ ਲੱਗਦੀ ਤੇ ਤੇਰਾ ਉਸ ਘਰ 'ਚ ਕੁਝ ਨਹੀਂ ਹੈਗਾ।
ਤੇ ਦੀਦੀ ਇਹ ਚੀਜ਼ ਦੀ ਹਕੀਕਤ ਆ, ਇਹ ਤੁਹਾਨੂੰ ਵੀ ਪਤਾ ਆ।
ਠੀਕ ਹੈ? ਹਾਂ, ਮੈਂ ਅਸੈਪਟ ਕੀਤੀ ਹੋਈ ਆ, ਕੋਈ ਗੱਲ ਨਹੀਂ। ਇੱਕ ਪਿਆਰ ਦੇ ਰਿਸ਼ਤੇ ਤੇ ਹੈਗੇ ਆ ਨਾ। ਮੈਂ ਆ ਦੇਣ ਲੈਣ ਨੂੰ ਕੀ ਕਰਨਾ ਹੈ? ਮੇਰੇ ਨਾਲ ਪਿਆਰ ਨਾਲ ਬੋਲਦੇ ਤੇ ਹੈ ਨਾ ਸਾਰੇ। ਮੈਂ ਜਾ ਕੇ ਆਪਣੇ ਪੇਕੇ ਬਣਾਏ, ਉੱਥੇ ਬਹਿਨੀ ਤੇ ਹੈ ਵਾ ਨਾ। ਮੈਂ ਕੀ ਕਰਨੀਆਂ ਆ ਚੀਜ਼ਾਂ? ਨੀ ਸ਼ਦੈਣੇ, ਮੇਰੀ ਗੱਲ ਸੁਣ, ਆ ਗੋਦ ਭਰਾਈ ਤੇ ਵੀ ਆੜ ਦੇ ਕੇ ਤੂੰ ਸਾਰਾ ਕੁਝ ਮੰਗਾਇਆ ਸੀ ਨਾ, ਤੇ ਆ ਇਹਨਾਂ ਨੇ ਕੀ ਦਿੱਤਾ ਰਿਸ਼ਤੇਦਾਰਾਂ ਨੂੰ ਤੇ ਬਾਕੀਆਂ ਨੂੰ? ਇਹਨਾਂ ਦੇ ਵੀ ਤੇ ਇਧਰੋਂ ਵਿਹਾਰ ਬਣਦੇ ਸੀ ਨਾ। ਕੀ ਇਹਨਾਂ ਨੇ ਖੋਣ ਖੋਈ ਆ? ਤੇਰੀਆਂ ਅੱਖਾਂ ਸਾਹਮਣੇ ਸਾਰਾ ਕੁਝ ਹੁੰਦਾ ਵਾ, ਪਤਾ ਨਹੀਂ ਤੂੰ ਵੇਖ ਕੇ ਅਣਜਾਣ ਬਣੀ ਜਾਨੀ ਆ। ਕੀ ਤੇਰਾ ਹਿਸਾਬ ਕਿਤਾਬ ਆ? ਇੱਕ ਚੀਜ਼ ਤੈਨੂੰ ਮੈਂ ਦੱਸਣ ਡਈ ਆ, ਇੱਕ ਚੀਜ਼ ਤੇਰੀਆਂ ਅੱਖਾਂ ਦੇ ਸਾਹਮਣੇ ਆ, ਤੂੰ ਵੇਖਣਾ ਨਹੀਂ ਚਾਹੁੰਦੀ ਹੈਗੀ।
ਦੀਦੀ ਮੈਨੂੰ ਉਹਨਾਂ ਨੇ ਵੀ ਜੋ ਕੁਝ ਵੀ ਦੱਸਦੇ ਨਾ, ਮੈਨੂੰ ਉਹ ਵੀ ਦਿਖਦਾ, ਤੇ ਤੁਸੀਂ ਜੋ ਕੁਝ ਵੀ ਮੈਨੂੰ ਦੱਸਦੇ ਜੀ ਨਾ, ਇਹ ਵੀ ਮੈਨੂੰ ਦਿਖਦਾ।
ਤੇ ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ, ਹੁਣ ਮੰਮੀ ਜੀ ਫੇਰ ਸਾਰਾ ਖਰਚਾ ਆ ਤੇਰੇ ਪੇਕਿਆਂ ਤੇ ਪਾਉਣਾ ਚਾਹੁੰਦੇ।
ਤੁਸੀਂ ਨਾ ਬਹੁਤਾ ਦਿਮਾਗ ਨਾ ਲਾਇਆ ਕਰੋ ਆਪਣਾ ਮੇਰੇ ਤੇ।
ਹੋਰ ਦੱਸ ਕੀ ਸੁਣਨਾ ਚਾਹੁੰਦੀ ਆ ਮੇਰੇ ਕੋਲ? ਜੇ ਤੇਰੇ ਪੇਕੇ ਆ ਨਾ, ਚੱਲ ਤੇਰੇ ਹੀ ਸਹੀ। ਆ ਤੇਰੇ ਪੇਕਿਆਂ ਤੇ ਪਾਉਣਾ ਚਾਹੁੰਦੇ ਸਾਰਾ ਖਰਚਾ, ਆਪਣੇ ਕੋਲ ਉਹਨਾਂ ਨੇ ਕੁਝ ਨਹੀਂ ਕਰਨਾ।
ਤੇ ਫਿਰ ਕੀ ਹੋ ਗਿਆ ਦੀਦੀ, ਉਹਨਾਂ ਦਾ ਹੱਕ ਬਣਦਾ ਵਾ। ਨਾਲੇ ਸਾਹਿਲ ਕੱਲਾ ਕੱਲਾ ਜਵਾਈ ਉਸ ਘਰ ਦਾ, ਤੇ ਕੀ ਗੱਲ ਉਹ ਇੰਨਾ ਕਰ ਨਹੀਂ ਸਕਦੇ ਉਹਨਾਂ ਲਈ? ਕਰ ਸਕਦੇ ਆ।
ਆ ਤੇਰੇ ਵਰਗੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਪੇਕਿਆਂ ਨੂੰ ਤੰਗ ਕਰ ਕਰਕੇ ਗਲ 'ਚ ਗੂਠ ਦੇ ਦੇ ਕੇ ਪਤਾ ਨਹੀਂ ਕੀ ਕੁਝ ਕਹਿੰਦੀਆਂ ਕਿ ਸਾਨੂੰ ਦਓ, ਆ ਸਾਡੇ ਘਰ ਵਾਲੇ ਵੀ ਨਾਲ ਆਏ ਆ, ਉੱਥੋਂ ਬ੍ਰਾਂਡਡ ਇਹਨਾਂ ਨੂੰ ਵੀ ਕੱਪੜੇ ਲੈ ਕੇ ਦਿਓ, ਆ ਮੇਰੇ ਨਿਆਣਿਆਂ ਨੂੰ ਵੀ ਲੈ ਕੇ ਦਿਓ। ਜੇ ਮੈਂ ਚਾਰ ਦਿਨ ਆਈ ਆ ਨਾ, ਮੈਨੂੰ ਖਾਣ ਪੀਣ ਇੱਥੇ ਵਧੀਆ ਚਾਹੀਦਾ, ਜਿੱਦਾਂ ਘਰੇ ਕਦੀ ਰੋਟੀ ਨਹੀਂ ਖਾਧੀ ਇਹਨਾਂ ਨੇ। ਆ ਲੇਂਜ ਪੁਣਾ ਮੈਨੂੰ ਚੰਗਾ ਨਹੀਂ ਉਹ ਲੱਗਦਾ। ਮੇਰੇ ਸਾਹਮਣੇ ਆ ਸਲਾਹਾਂ ਨਾ ਬਹਿ ਕੇ ਕਰਿਆ ਕਰੋ।
ਕਿਸੇ ਦਿਨ ਮੇਰੇ ਕੋਲ ਸੁਣ ਲੋਗੇ।
ਤੇ ਤੁਸੀਂ ਨਾ ਆਇਆ ਕਰੋ, ਜਦੋਂ ਅਸੀਂ ਗੱਲ ਕਰਦੇ ਹੋ ਤੁਸੀਂ ਨਾ ਆਇਆ ਕਰੋ। ਤੁਸੀਂ ਤੇ ਆਪ ਵਿੱਚ ਆਇਆ ਗੱਲਾਂ ਸੁਣਦੇ ਨੇ, ਪਹਿਲਾਂ ਹੌਲੀ ਜਿਹੀ ਕੰਨ ਲਾ ਕੇ ਸੁਣ ਲੈਣੀ ਆ, ਬਾਅਦ ਵਿੱਚ ਜਾ ਕੇ ਬੋਲਣ ਦਿਆ ਪੈਣਾ ਕਿ ਜਿੱਦਾਂ ਪਤਾ ਨਹੀਂ ਗੱਲ ਦਾ ਨਹੀਂ ਕਿਸੇ ਨੂੰ ਪਤਾ, ਤੇ ਪੁੱਛੀ ਜਾਣਾ, ਮੈਨੂੰ ਦੱਸਿਓ ਕੀ ਗੱਲ ਹੋਈ, ਮੈਨੂੰ ਦੱਸਿਓ ਕੀ ਗੱਲ ਹੋਈ। ਸਾਰਾ ਪਤਾ ਲੱਗਦਾ ਦੀਦੀ ਮੈਨੂੰ।
ਸਿਮਰਤ, ਇਹ ਨਾ ਭੁੱਲ ਕਿ ਉਹ ਮੇਰੇ ਵੀ ਪੇਕੇ ਆ, ਉੱਥੇ ਮੇਰੇ ਵੀ ਭੂਆ ਜੀ ਬੈਠੇ ਨੇ, ਭਰਾ ਭਰਜਾਈ ਬੈਠੇ ਨੇ ਤੇ ਆ ਮੇਰੇ ਸਹੁਰੇ ਆ। ਮੈਂ ਰਣਜੀਤ ਕਰਕੇ ਇਸ ਘਰ ਚ ਆਈ ਆ। ਤੂੰ ਤੇ ਮੇਰਾ ਇਧਰੋਂ ਵੀ ਲਿੰਕ ਮੁਕਾ ਦਿੰਨੀ ਮਿੰਟ 'ਚ ਤੇ ਉਧਰੋਂ ਵੀ ਮੁਕਾ ਦਿੰਨੀ, ਜਿਵੇਂ ਮੇਰਾ ਕੋਈ ਵਾਲੀ ਵਾਰਸ ਹੀ ਨਾ ਹੋਵੇ।
ਮੈਨੂੰ ਕੀ ਲੋੜ ਪਈ ਦੀਦੀ ਤੁਹਾਨੂੰ ਇੰਨੀ ਗੱਲ ਕਹਿਣ ਦੀ? ਤੁਸੀਂ ਜਾਓ ਯਾਰ, ਆਪਣਾ ਜਾ ਕੇ ਕੰਮ ਕਰੋ। ਸੁਖਮਨ ਨੂੰ ਨਾਲੇ ਜੀਜੂ ਕੋ ਲਿਆ ਕੇ ਦਿਓ ਮੈਨੂੰ ਇੱਥੇ, ਮੈਂ ਸਾਂਭ ਲੂੰਗੀ ਆਪੇ, ਜਾਓ।
ਨਾ ਕੀ ਗੱਲ, ਜੇ ਦੋ ਮਿੰਟ ਫੜ ਲੈਣਗੇ ਕੀ ਹੋ ਚੱਲਿਆ ਹੈ? ਖਡਾ ਲੈਂਦੇ ਉਹਨੂੰ ਵਿਚਾਰੇ ਨੂੰ। ਜਿੰਨਾ ਮਰਜ਼ੀ ਤੈਨੂੰ ਸਮਝਾ ਲਓ, ਪਤਾ ਨਹੀਂ ਕਾਹਦਾ ਤੇਰਾ ਦਿਲ ਦਿਮਾਗ ਆ। ਲੱਗੀ ਨਾ ਉਹਨਾਂ ਦੇ ਮਗਰ ਲੱਗੀ ਰਹਿ, ਲੱਗ ਜੂ ਪਤਾ ਤੈਨੂੰ।
ਮੀਆਂ ਭਾਈ ਨੂੰ ਆਵਾਜ਼ ਤੇ ਮਾਰੋ, ਭਾਈ ਨਾਲ ਕਰੋ ਗੱਲ। ਆ ਤੁਹਾਨੂੰ ਪਤਾ ਵਾ ਸਾਡੇ ਚੰਗੇ ਭਲੇ ਬਣੇ ਕੰਮ ਵਿੱਚ ਵਿਘਨ ਪਾਈ ਜਾਂਦੀ ਆ।
ਕੋਈ ਨਹੀਂ। ਰਾਣੇ, ਰਾਣੇ, ਆ ਸੁਖਮਨ ਨੂੰ ਅੰਦਰ ਲੰਮੀ ਪਾ ਕੇ ਤੇ ਮੇਰੇ ਵੱਲ ਆ ਜਰਾ, ਗੱਲ ਸੁਣ ਮੇਰੀ।
ਹਾਂਜੀ ਮੰਮੀ। ਆ ਮੰਮੀ, ਇੱਕ ਮਿੰਟ ਆ।
ਸੁੱਤੀ ਹੈਗੀ, ਐਵੇਂ ਚੁੱਕੀ ਫਿਰਦਾ।
ਆ ਮੇਰਾ ਬੱਚਾ ਸੋਹਣਾ ਬੱਚਾ, ਚੱਲ ਚੱਲ ਸੋਹਣਾ, ਮੈਂ ਗੁੱਗੂ
ਆ ਪਾ ਦੇ, ਲੰਮੀ ਪਾ ਦੇ ਬੱਚਾ ਦੇ।
ਕਿੰਨਾ ਪਿਆਰ ਕਰਨ ਦਾ
ਮੁੱਗੂ ਸੋ ਜਾ।
ਬੜਾ ਪਿਆਰ ਇਹਨੂੰ ਲੱਗ, ਤੂੰ ਸੁੱਤੀ ਨੂੰ ਲੱਗ ਤੁਰਿਆ ਫਿਰਦਾ ਈ। ਕੋਈ ਕੰਮ ਨਹੀਂ।
ਹਾਂਜੀ ਮੰਮੀ।
ਪੁੱਛ ਤੇਰਾ ਭਰਾ ਕੀ ਕਹਿੰਦਾ।
ਕੀ ਆ?
ਯਾਰ। ਆ ਵੇਖੋ ਹਾਂ, ਸ਼ੰਮੀ ਮੇਰੇ ਬਣੇ ਬਣਾਏ ਕੰਮ ਵਿੱਚ ਵਿਘਨ ਪਾਈ ਜਾਂਦੀ ਆ।
ਹੂੰ ਕੀ ਕਹਿੰਦੇ ਹੁਣ?
ਯਾਰ ਮੈਂ ਆਪਣੇ ਸਿਮਰਤ ਦੇ ਘਰਦਿਆਂ ਨੂੰ ਕਿਹਾ ਵਾ ਕਿ ਜੇ ਮੈਨੂੰ ਕੋਈ ਚੀਜ਼ ਦੇਣੀ ਤਾਂ ਵਧੀਆ ਦਿਓ, ਤੇ ਉਹਨੂੰ ਚੈਨ ਬਣਾ ਕੇ ਦੇਣੀ ਆ ਤੇ ਥੋੜੀ ਵੱਡੀ ਬਣਾ ਕੇ ਦਿਓ, ਮੈਂ ਪਾ ਲੂੰਗਾ।
ਹੂੰ ਅੱਛਾ। ਹੂੰ ਅੱਛਾ।
ਤੇ ਨਾਲ ਹੀ ਉਹ ਆ ਕੇ ਸਿਮਰਤ ਨੂੰ ਗੱਲਾਂ ਸੁਣਾਤੀਆਂ ਵਾ ਕਿ ਤੈਨੂੰ ਪਤਾ ਵਾ ਭਾਈ ਦਾ ਕੰਮਕਾਰ ਘੱਟ ਆ, ਤੂੰ ਐਵੇਂ ਉਹਨਾਂ ਦੇ ਬੋਝ ਪਾਉਂਦੀ ਆ, ਏਦਾਂ ਉਦਾਂ।
ਹੂੰ ਹੂੰ
ਮਹਾ ਮਹਾ ਉਹਨੂੰ ਮੈਂ ਮਨਾਇਆ ਸੀ। ਨਾਲੇ
ਹਾਂ ਤੇ ਤੂੰ ਮੰਗਦਾ ਕਿਉਂ? ਮੰਗਣਾ ਨਹੀਂ।
ਨਾਲੇ ਜੇ ਉਹਦੇ ਘਰ ਦੇ ਉਹਨੂੰ ਕੁਝ ਨਹੀਂ ਦੇ ਸਕਦੇ, ਜੇ ਸਿਮਰਤ ਦੇ ਘਰ ਦੇ ਉਹਨੂੰ ਦੇਂਦੇ ਆ ਤੇ ਇਹਨੂੰ ਕਾਹਦੀ ਤਕਲੀਫ ਹੁੰਦੀ ਆ?
ਉਹ ਯਾਰ ਦਿਮਾਗੋਂ ਪੈਦਲ ਹੈਗੀ, ਛੱਡ, ਤੁਸੀਂ ਕੱਲ੍ਹ ਹੀ ਰੌਲਾ ਪਾਉਂਦੇ ਨੇ। ਜੋ ਆਪਾਂ ਕਰਨਾ ਵਾ ਉਹ ਆਪਾਂ ਕਰਨਾ ਹੀ ਕਰਨਾ ਵਾ, ਇਹਦੀ ਸਲਾਹ ਥੋੜੀ ਲੈ ਲੈਣੀ ਅਸੀਂ। ਮੇਰੀ ਗੱਲ
ਮਗਰ ਪੋਤੇ ਨੂੰ ਬੋਲਣਾ ਨਹੀਂ ਨਾ ਚਾਹੀਦਾ, ਇਹ ਬੋਲ ਕੇ ਵਿੱਚ ਲੱਤ ਅੜਾਉਂਦੀ ਰਹਿੰਦੀ ਹੈ।
ਉਹ ਤਾਂ ਮੈਨੂੰ ਵੀ ਦੀਦਾ ਵਾ, ਲੱਤਾਂ ਹੁੰਦੀਆਂ ਅੜਾਉਂਦੀ, ਬੜੇ ਚਿਰ ਦੀਆਂ ਅੜਾਉਂਦੀ ਆ। ਮੈਂ ਤੇ ਆਪ ਗਲੋਂ ਲਾਹੁਣ ਫਿਰਦਾ ਵਾ, ਮੈਨੂੰ ਕੀ ਪਸੰਦ ਹੀ ਸ਼ੁਰੂ ਤੋਂ। ਚਲ ਪਹਿਲਾਂ ਹੈਗੀ ਮੇਰੀ ਥੋੜੀ ਬਹੁਤੀ ਹੈਗੀ, ਹੁਣ ਨਹੀਂ ਮੇਰੇ ਪੱਲੇ ਲੱਗਦੀ, ਮੈਨੂੰ ਤੇ ਬਿਲਕੁਲ ਧਰਮ ਨਾਲ ਜ਼ਹਿਰ ਵਰਗੀ ਲੱਗਦੀ ਉਹ।
ਨਾਲੇ ਆ ਵੇਖੋ, ਜਦੋਂ ਤੁਸੀਂ ਮੈਨੂੰ ਚੈਨ ਦੇਣੀ ਸੀ ਉਦੋਂ ਵੀ ਕੀ ਸਿਆਪਾ ਪਾਇਆ ਸੀ।
ਪਰ ਇਹਨੇ ਸਿਆਪਾ ਪਾਇਆ, ਪਰ ਚੱਲਣ ਦਿੱਤੀ ਮੈਂ ਮੈਂ ਕਰਤੀ ਨਾ ਆਪਣੀ, ਮੈਂ ਲੈਣ ਦੀ ਨਾ ਚੇਨ।
ਮੈਂ
ਓਏ ਇਹਦਾ ਨਾ ਹਰ ਇੱਕ ਕੰਮ ਦੇ ਵਿੱਚ ਟੰਗ ਅੜਾਉਣ ਦਾ ਪੰਗਾ ਹੈਗਾ ਹੀ ਹੈਗਾ ਵਾ।
ਉਹ ਯਾਰ ਕਰਨ ਦੇ, ਅੜਾਉਣ ਦੇ, ਆਪਾਂ ਕਰਨੀ ਤਾਂ ਆਪਣੀ ਮਰਜ਼ੀ ਆ, ਇਹਦੇ ਬੋਲਣ ਨਾਲ ਕੀ ਫਰਕ ਪੈਂਦਾ ਸਾਨੂੰ? ਪੈਂਦਾ ਕੋ
ਮੈਂ ਵੀ ਚੰਗੀ ਝਾੜੀ ਸੀ, ਚੈਨ ਤੇ ਉਹਨੇ ਲੜਾਈ ਪਾਈ ਸੀ, ਮੈਂ ਚੰਗੀ ਝਾੜੀ, ਫਿਰ ਫਿਰ ਚੁੱਪ ਕੀਤੀ ਸੀ।
ਹੂੰ, ਅੱਛਾ
ਨਾਲੇ ਮੈਂ ਤੇ ਕਹਿਣਾ ਵਾ ਯਾਰ, ਆ ਸੁੱਖ ਸੁੱਖਾਂ ਨਾਲ ਆਪਣੇ ਘਰ ਦੇ ਵਿੱਚ ਫੰਕਸ਼ਨ ਹੋਣਾ ਵਾ, ਇਹਨੂੰ ਭੇਜ ਦਿਓ ਯਾਰ ਕਿਤੇ ਨਾ ਕਿਤੇ।
ਮੇਰੀ ਗੱਲ ਸੁਣ, ਭੇਜਣ ਨੂੰ ਤੇ ਅੱਜ ਭੇਜ ਦਈਏ। ਇੱਕ ਤੇ ਨੇ ਲੱਤਾਂ ਨਹੀਂ ਅਡਾਉਣੀਆਂ, ਦੂਜੀ ਗੱਲ ਘਰ ਦਾ ਕੰਮ ਕਰਨ ਦੀ ਆ, ਤੁਹਾਨੂੰ ਕੀ ਆ ਯਾਰ? ਹੈ ਤੇਰੀ ਘਰ ਵਾਲੀ ਦੀ ਪੈਰ ਪੂਰ ਦਬਾ ਦਿੰਦੀ, ਹੋਰ ਕੀ ਚਾਹੀਦਾ ਵਾ? ਇਹਨਾਂ ਦਿਨਾਂ 'ਚ ਆਪਾਂ ਨੂੰ ਵੈਸੇ ਵੀ ਦਾਈ ਦੂਈ ਦੀ ਲੋੜ, ਕਦੀ ਕਿਸੇ ਦੀ ਲੋੜ ਆ, ਤੇ ਹੁਣ ਜਦੋਂ ਘਰੇ ਹੀ ਹੈਗੀ ਆ ਤਾਂ ਬਾਹਰੋਂ ਕੀ ਲੋੜ ਕਿਸੇ ਨੂੰ ਦੱਸ? ਨਾਲੇ ਘਰ ਦਾ ਸਾਰਾ ਰਸੋਈ ਦਾ ਕੰਮ ਸਾਂਭ ਲੈਂਦੀ ਜੇ।
ਜ਼ਰੂਰ ਜ਼ਰੂਰ ਪੈਸੇ ਖਰਚਣੇ।
ਆਹੋ।
ਯਾਰ ਇਹੋ ਜਿਹੇ ਨਾ ਪੈਸੇ ਖਰਚੇ ਚੰਗੇ ਜੇ, ਤੁਹਾਨੂੰ ਪਤਾ ਵਾ ਕੀ ਪਤਾ ਪੁੱਠੀ ਪੱਟੀ ਨਾ ਪੜਾ ਦੇ ਸਿਮਰਤ ਨੂੰ।
ਉਹ ਭਰਾ ਮੇਰਿਆ, ਕੋਈ ਪੁੱਠੀ ਪੱਟੀ ਨਹੀਂ ਪੜਾਉਂਦੀ, ਕੋਈ ਗੱਲ ਨਹੀਂ ਆ, ਐਡੀ ਚੱਕਰ ਨਹੀਂ। ਸਿਮਰਤ ਦੇ ਪਿੱਛੇ ਨਹੀਂ ਲੱਗਦੀ। ਮੇਰੀ ਗੱਲ ਸੁਣ, ਛੱਡ ਦੇ ਸਾਰੀ ਗੱਲ। ਇਹ ਗਈ ਥੋੜੇ ਦਿਨਾਂ ਦੀ ਮਹਿਮਾਨ ਆ, ਮੰਮੀ ਨਾਲ ਤੁਸੀਂ ਗੱਲ ਗੁੱਲ ਤੋਰੋ ਮੇਰੀ ਕਿੱਧਰ ਤੁਰਨ ਵਾਲੀ ਆ।
ਨਾਲੇ ਮੇਰੀ ਗੱਲ ਸੁਣੋ ਨਾ, ਗੱਲ ਤੇ ਆਪਾਂ
ਹੈ
ਨਹੀਂ ਤੋਰਨੀ।
ਤੋਰਨੀ ਤੋਰਨੀ ਆ। ਆ ਹੁਣ ਜਿਹੜਾ ਫੰਕਸ਼ਨ ਹੋਣਾ ਵਾ, ਇਹਦੇ ਵਿੱਚ ਨਾ ਕੋਈ ਵਿਘਨ ਪਾ ਦੇ। ਤੁਸੀਂ ਆਪਣੇ ਹਿਸਾਬ ਦੇ ਨਾਲ ਨਾ ਆਪ ਹੀ ਗੱਲ ਕਰ ਲਓ। ਜੇ ਮੈਂ ਕੋਈ ਗੱਲ ਕਹਿਣਾ ਵਾ ਨਾ ਤੇ ਮੂੰਹ ਬਣਾਉਂਦੀ ਜੇ।
ਉਹ ਕੋਈ ਵੀ ਅੱਛਾ ਕੋਈ ਨਹੀਂ, ਮੈਂ ਸਾਂਭ ਲੂੰਗਾ ਇਹਨੂੰ, ਕੋਈ ਨੀ, ਜਿੰਨੀ ਕੁ ਜੁਗੀ ਨਾ ਮੈਂ ਲਾ ਲੈਣਾ ਸਕੀਮ, ਕੋਈ ਨਾ ਦਿਮਾਗ ਦਮੂਗ ਲਾ ਲੈਣਾ ਆਪਾਂ, ਕੋਈ ਚੱਕਰ ਨਹੀਂ, ਕੁਛ ਨਹੀਂ ਕਰ ਸਕਦੀ ਇਹ।
ਨਹੀਂ ਤੇ ਤੁਹਾਨੂੰ ਪਤਾ ਜੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਨਾ ਫੰਕਸ਼ਨ ਦੇ ਵਿੱਚ ਕੋਈ ਵੀ ਵਿਘਨ ਪਵੇ, ਤੇ ਜੇ ਮੇਰਾ ਦਿਮਾਗ ਖਰਾਬ ਹੋਇਆ ਨਾ, ਮੈਂ ਕਹਿੰਦਾ ਤੁਹਾਡੇ ਵਿਆਹ ਹੋਣ ਤੋਂ ਪਹਿਲਾਂ ਇਹਨਾਂ ਨੂੰ ਮੈਂ ਘਰੋਂ ਕੱਢ ਦੇਣਾ ਜੇ।
ਮੇਰੀ ਗੱਲ ਸੁਣ, ਮੈਂ ਤੈਨੂੰ ਬੁਰਾ ਬਣਨ ਦੀ ਲੋੜ ਨਹੀਂ ਆ, ਮੈਂ ਆਪੇ ਕਰ ਲੈਣਾ ਜੋ ਕਰਨਾ ਵਾ, ਸਹੀ ਹੈ ਨਾ? ਕੋਈ ਫਿਕਰ ਨਹੀਂ ਪਾਉਂਦੀ।
ਤਾਈਓ ਤੇ ਤੈਨੂੰ ਦੱਸਣ ਡਈ, ਤਾਈਓ ਤੇ ਤੈਨੂੰ ਦੱਸਣ ਡਿਆ ਉਹ, ਹੋਰ ਨੀ ਤੈਨੂੰ ਦੱਸਣਾ ਸੀ।
ਹਾਂ।
ਹੁਣ ਵੇਖੋ ਭਾਜੀ, ਮੈਂ ਤਾਂ ਮੰਮੀ ਨੇ ਨਾ ਸਾਰੀ ਗੱਲ ਛੱਡਤੀ ਤੁਹਾਡੇ ਤੇ, ਹੁਣ ਤੁਸੀਂ ਸਮਝਾ ਲਿਓ।
ਹੂੰ
ਤੇ ਜੇ ਸਾਡੇ ਵਿੱਚ ਇਹਨੇ ਕੋਈ ਵਿਘਨ ਪਾਈ ਤੇ ਮੈਂ ਇੱਕ ਗੱਲ ਸਾਫ਼-ਸਾਫ਼ ਕਹਿਣਾ ਜੇ, ਮੈਂ ਇਹਨੂੰ ਤੁਹਾਡੇ ਵਿਆਹ ਹੋਣ ਤੋਂ ਪਹਿਲਾਂ ਹੀ ਘਰੋਂ ਕੱਢ ਦੇਣਾ ਜੇ।
ਮੇਰੀ ਗੱਲ ਸੁਣੋ, ਇਹਨੇ ਕਿੰਨੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਹਾਲੇ ਤੱਕ ਆਪਣਾ ਕੋਈ ਕੰਮ ਰੁਕਿਆ? ਹੁਣ ਆਹ ਚੇਨ ਦੀ ਗੱਲ ਲੈ ਲਾ, ਉਹ ਤੇ ਮੈਨੂੰ ਕੀ ਕਹਿੰਦੀ ਸੀ ਵੀ ਮੈਨੂੰ ਕੁੜੀ ਲਈ ਬ- ਬਣਾ ਕੇ ਲਿਆ ਦੂਜੇ ਗਜਰੇ ਬਣਾ ਕੇ ਲਿਆ, ਛੋਟੀ ਛੋਟੀਆਂ ਚੂੜੀਆਂ।
ਨਹੀਂ, ਸਕੁੰਤਲਾ ਨਿੱਕੀਆਂ ਨਿੱਕੀਆਂ ਪਤਲੀਆਂ ਪਤਲੀਆਂ
ਹਾਂ,
ਭਾਜੀ ਮੇਰੀ ਗੱਲ
ਸਕੁੰਤਲਾ।
ਪਰ ਮੈਂ ਆਪਣੀ ਮਰਜ਼ੀ, ਮੇਰੀ ਗੱਲ ਸੁਣ, ਆਪਣੀ ਮਰਜ਼ੀ ਕੀਤੀ ਨਾ, ਚੇਨ ਲੈ ਕੇ ਆਇਆ ਨਾ।
ਸੁਣੋ, ਆਪਣੇ ਤੇ
ਸੋਹਣੀ ਬਣਾਈ ਆ ਚੈਨ ਉਹਨੇ।
ਉਹ ਚੈਨ ਤੇ ਠੀਕ ਆ, ਆਪਣੇ ਤਿੰਨਾਂ ਦੀ ਗੱਲ ਹੋਰ ਆ।
ਹੂੰ
ਸਿਮਰਤ ਦਾ ਦਿਮਾਗ ਤੁਹਾਨੂੰ ਪਤਾ ਵਾ, ਉਹ ਹੁਣੇ ਨਹੀਂ ਤੁਹਾਡੇ ਸਾਹਮਣੇ ਇੱਥੇ ਕਹਿਣ ਲੱਗ ਪਈ ਸੀ ਕਿ ਜੋ ਕੁਝ ਵੀ ਦੀਦੀ ਕਹਿਣ ਦੇ ਆ ਸਹੀ ਕਹਿਣ ਦੇ ਆ।
ਤੇ ਉਹੀ ਚੁੱਕਣਾ ਦਿੰਦੀ ਆ ਤੇ ਸਿਮਰਤ ਬਦਲਦੀ ਆ।
ਤੂੰ ਕਦ ਲਈ ਆ? ਤੂੰ ਲਾਹ ਆਪਣੇ ਬਨੇ ਦੱਸ, ਮੈਂ ਲਾਉਣਾ ਨਹੀਂ ਪਿੱਛੇ ਮਿੰਟਾਂ 'ਚ, ਤੂੰ ਵੀ ਲਾਹ ਮਾੜੇ ਹੀ। ਕੀ ਚੱਕਰ ਹੈ? ਐਡੀ ਗੱਲ ਨਹੀਂ ਆ, ਐਡੀ ਛੇਤੀ ਵੀ ਨਹੀਂ ਲੱਗਦੀ। ਤੂੰ ਛੱਡ ਦੋ ਸਾਰੀ ਗੱਲ। ਇੱਕ ਸਾਦੀ ਆਪਣੇ ਘਰੇ ਘਰੇ ਕੰਮ ਵਾਲੀ ਐ ਤੇ ਕੰਮ ਕਰਾਉਂਦੇ ਆ, ਟਾਈਮ ਸਾਰੋ, ਥੋੜਾ ਟਾਈਮ ਹੀ ਹੈ ਨਾਲੇ।
ਤੇ ਮੰਮੀ ਫਿਰ ਇੱਕ ਗੱਲ ਦਾ ਧਿਆਨ ਰੱਖ ਲਈਏ, ਜਿੰਨੀ ਦੇਰ ਤੱਕ ਆ ਕੰਮ ਨਹੀਂ ਨਾ ਹੁੰਦਾ ਸਾਡਾ, ਸਿਮਰਤ ਨੂੰ ਤੇ ਆ ਸ਼ੰਮੀ ਨੂੰ ਇਕੱਠੇ ਨਾ ਹੁੰਦੀ ਐ।
ਹੂੰ ਹਾਂ, ਚਲ ਏਦਾਂ ਕਰ ਲਿਆ ਕਰੋ।
ਹਾਂ।
ਤੇ ਇਹੋ ਹੀ ਤੂੰ ਉਹਦੇ ਦਿਮਾਗ 'ਚ ਪਾ ਦੇ ਗੱਲ ਜਰਾ ਵੀ ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਉਹਨੂੰ ਨਾ ਬੁਲਾਇਆ ਕਰ।
ਕੋਈ ਨਹੀਂ, ਮੈਂ ਪਾ ਦਿੰਦਾ ਵਾ, ਤੂੰ ਫਿਕਰ ਬਾਬਾ ਫਿਕਰ ਨਾ ਕਰੋ ਤੁਸੀਂ, ਮੇਰੀ ਗੱਲ ਸੁਣੋ, ਮੈਂ ਸਮਝਾ ਲੂੰਗਾ ਸਾਰੀ ਗੱਲ, ਮੈਂ ਕਰ ਲੈਣਾ ਉਹਦੇ ਨਾਲ ਗੱਲ। ਮੰਮੀ ਉਹ ਛੱਡੋ ਪਰਾਂ ਇਹਨੂੰ, ਇਹਦੀ ਕਿਹੜੀ ਗੱਲ ਕਰਨ ਦੇ ਤੁਸੀਂ। ਮੇਰੀ ਗੱਲ ਸੁਣੋ, ਅੜੇ ਤੁਸੀਂ ਮੇਰੇ ਨਵੇਂ ਵਿਆਹ ਦੀ ਗੱਲ ਕਰਨ ਦੇ ਜੇ, ਉਹਦਾ ਦੇਣ ਲੈਣ ਵਾਲਾ ਕੀ ਹਿਸਾਬ ਕਿਤਾਬ ਹੈ? ਹੁਣ ਦੱਸੋ ਹੁਣ ਮਾੜਾ ਮੋਟਾ ਕੁਛ।
ਉਹਨਾਂ ਤੇ ਪੁੱਤ ਦੇਣਾ ਲੈਣਾ ਹੀ ਵਾਧੂ ਆ, ਵਾਧੂ ਦੇਣਾ ਹੀ, ਕੋਈ ਕਮੀ ਨਹੀਂ।
ਅੱਛਾ ਆ ਮੈਂ ਹੁਣ ਕੁੜੀ ਦੇ ਚੱਕਰ 'ਚ ਨਹੀਂ ਪੈਣਾ ਕਿ ਸਿੰਪਲ ਆ ਕਿ ਕਿੱਦਾਂ ਦੀ ਸੋਹਣੀ ਸਾਣੀ ਆ, ਮੈਨੂੰ ਉਹਦਾ ਨਹੀਂ ਕੋਈ ਮਤਲਬ, ਦੇਣ ਲੈਣ ਚੰਗਾ ਹੋਣਾ ਚਾਹੀਦਾ ਜੀ।
ਨਹੀਂ, ਸੋਹਣੀ ਆ ਕੁੜੀ ਵੀ ਸੋਹਣੀ ਆ, ਤੂੰ ਟੈਨਸ਼ਨ ਕਰ,
ਅੱਛਾ
ਨਾਲੇ ਮੰਮੀ ਮੇਰੀ ਗੱਲ ਸੁਣੋ, ਉਹਨਾਂ ਨੂੰ ਮੇਰੇ ਕੜੇ ਦਾ ਜ਼ਰੂਰ ਕਹਿ ਦਿਓ, ਤੇ ਨਾਲੇ ਮੈਂ ਹਲਕਾ ਨਹੀਂ ਪਾਉਣਾ, ਉਹਨਾਂ ਨੂੰ ਕਹੋ ਭਾਰਾ ਕੜਾ ਬਣਾ ਕੇ ਦਿਓ ਮੈਨੂੰ।
ਸੋਹਣੀ ਵੇਖ ਕੇ ਹੀ ਕਰਨੀ ਮੈਂ। ਪੁੱਤ ਉਹਨਾਂ ਨੇ ਸਾਰਾ ਕੁਝ ਕਰਨਾ, ਵੇਖਿਓ ਤੁਹਾਡੀਆਂ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿ ਜਾਣੀਆਂ।
ਉਹ ਘਰ 'ਚ ਹੀ ਆਉਣਾ ਸਾਰਾ ਕੁਝ, ਮੇਰੇ ਵਾਲਾ ਕੜਾ ਵੀ ਪਾਲੀ ਤੂੰ ਦੱਸ।
ਹਾਂ
ਕਿੱਥੇ ਕਿ ਜਾਣਾ ਹੈ ਜੀ? ਸਾਰਾ ਸੋਨਾ ਘਰ 'ਚ ਹੀ ਹੋਣਾ ਵਾ, ਦੇਣ ਲੈਣ ਸਾਰਾ ਆਪਣੇ ਕੋਲ ਹੀ ਆ।
ਬਸ ਠੀਕ ਆ ਫਿਰ।
ਸਹੀ ਹੈ ਨਾ?
ਬਸ ਹੁਣ ਮੈਂ ਕਹਿੰਦਾ ਵਾ ਨਾ ਮਾਲਕਾ ਸੁੱਖਾ ਸੁੱਖਾਂ ਨਾਲ ਆ ਫੰਕਸ਼ਨ ਕੱਢਦੇ ਹਾਂ।
ਟਾਈਮ ਕੱਢ ਦੇਵੇ। ਆਹ
ਹਾਂ, ਤੁਸੀਂ ਤੇ ਧਿਆਨ ਦਿਓ, ਆਪਣਾ ਫੰਕਸ਼ਨ ਕਿੱਡਾ ਸੋਹਣਾ ਹੁੰਦਿਆ ਵਾ, ਇਹਨੂੰ
ਹਾਂ
ਤਾਂ ਤੂੰ ਨਹੀਂ ਦੇਣਾ, ਤੂੰ ਵੱਡਾ ਵਾ।
ਛੱਡੋ। ਤਾਂ ਮੈਂ ਤਾਂ ਦੇਣ ਹੀ ਦਿਆਂ, ਤੁਸੀਂ ਫਿਰ ਪਰਵਾਹ ਕਰੀ ਜਾਂਦੇ ਆ। ਇਹ ਛੋਟੀਆਂ ਮੋਟੀਆਂ ਗੱਲਾਂ ਨਹੀਂ ਪਰਵਾਹ ਕਰੀ ਜਾਂਦੀਆਂ, ਛੱਡ ਦੀ ਦਿੰਦੀਆਂ। ਆਪਣੇ ਕੰਮ ਵੱਲ ਧਿਆਨ ਦਿਓ ਤੁਸੀਂ ਸਾਰੇ,
ਇਹ
ਬਸ ਠੀਕ ਆ।
ਸਹੀ ਹੈ ਨਾ?
ਲੂਤੀ ਲਾਉਣੋਂ ਨਹੀਂ ਉਹ ਹਟਦੀ।
ਉਹ ਲੂਤੀਆਂ ਇਹੋ ਜਿਹੀਆਂ ਛੱਡੋ, ਮੈਂ ਸਾਂਭ ਲੂੰਗਾ ਆਪੇ ਇੰਨਾ ਕੁ। ਮੰਮੀ, ਤੁਸੀਂ ਵੇਖਿਆ ਹੋਣਾ ਮਾੜਾ ਜਿਹਾ, ਆਹ ਜਦੋਂ ਮੇਰਾ ਵਿਆਹ ਹੋ ਗਿਆ ਨਾ, ਲੋਕਾਂ ਦੇ ਨਾ ਮੂੰਹ ਖੁੱਲੇ ਦੇ ਖੁੱਲੇ ਰਹਿਣੇ ਆ। ਆ ਵੇਖੀ ਜਾਏ ਤੁਸੀਂ ਬਣਦਾ ਕੀ ਇੱਥੇ,
ਉਹਨਾਂ ਦੇਣਾ ਹੀ ਇੰਨਾ ਵਾ ਤੇ ਆਪੇ ਹੀ ਖੁੱਲੇ ਰਹਿਣੇ ਆ।
ਵੇਖੀ ਜਾਏ ਤੁਸੀਂ।
ਵੈਸੇ ਮੰਮੀ ਮੈਂ ਕਹਿੰਦਾ ਵਾ ਭਾਜੀ ਨਾ ਪੂਰਾ ਖੁਸ਼ ਆ ਵਿਆਹ ਤੋਂ। ਮੈਂ ਕਹਿੰਦਾ ਹੁਣ ਦਿਲੋਂ ਚਾਹੁੰਦੇ ਆ ਕਿ ਮੇਰਾ ਵਿਆਹ ਹੋ ਹੀ ਜਾਵੇ ਕਿਸੇ ਹੋਰ ਜਗ੍ਹਾ।
ਉਹ ਮਿਲਣਾ ਜੋ ਬਹੁਤ ਅੱਗੇ ਮਿਲਿਆ ਨਹੀਂ ਨਾ ਕੁਛ ਵੀ, ਹੁਣ ਮਿਲਣਾ ਜ਼ਿਆਦਾ ਵਾ ਤਾਂ ਤਿਆਰ ਹੀ ਦਵਾ ਦਵਾ ਵਿਆਹ ਹੋ ਜਾਏ ਮੇਰਾ।
ਉਹ ਸ਼ੁਕਰ ਆ ਹੁਣ ਅਕਲ ਤੇ ਆ ਗਈ ਨਾ, ਹੁਣ ਤੇ ਨਹੀਂ ਚਾਹੁੰਦੇ ਕਿ ਇਹੋ ਜਿਹੀ ਕੁੜੀ ਚਾਹੀਦੀ, ਉਹੋ ਜਿਹੀ ਕੁੜੀ ਚਾਹੀਦੀ।
ਹਾਂ
ਦੇਣ ਲੈਣ ਕਹਿੰਦੇ ਬਸ ਚੰਗਾ ਹੋਣਾ ਚਾਹੀਦਾ।
ਹੋ ਜਾਣਾ।
ਸ਼ਮੀ,
ਹਾਂਜੀ, ਦੱਸੋ।
ਅੱਜ ਦਾ ਕੰਮ ਕਰਨ ਦੀ ਨਾ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਹਰੇਕ ਜਗ੍ਹਾ ਲੱਤਾਂ ਨਾਲ ਲੜਾਇਆ ਕਰ ਜਾ ਕੇ।
ਤੁਹਾਨੂੰ ਕੀ ਲੜ ਗਿਆ ਹੋਣਾ, ਕੀ ਹੋਇਆ?
ਲੜ ਗਿਆ ਨਹੀਂ ਇਹ ਗੱਲ ਪਰਾ ਕਰ, ਇਹ ਗੱਲ ਸੁਣ ਮੇਰੀ।